ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਪਿੰਡ ਦੀ ਗ੍ਰਾਮ ਸਭਾ ਪਿੰਡ ਦੀ ਪਾਰਲੀਮੈਂਟ ਹੈ, ਜਿਹਨੂੰ ਤੁਸੀਂ ਮਿੰਨੀ ਪਾਰਲੀਮੈਂਟ ਕਹੋ। ਔਰ ਕੀ ਉਹਨੂੰ ਕੋਈ ਤੁਸੀਂ ਰੁਤਬਾ ਦਿੰਦੇ ਹੋ ਪ੍ਰੈਕਟੀਕਲੀ ਜਾਂ ਕਿ ਨਹੀਂ ਦਿੰਦੇ? ਇਹਦੀ ਮੰਨਦੇ ਹੋ, ਇਹਦੀ ਸੁਣਵਾਈ ਹੋ ਰਹੀ ਹੈ ਜਾਂ ਨਹੀਂ ਹੋ ਰਹੀ? ਉੱਥੇ ਜੇ ਇੱਕ ਸਰਪੰਚ ਕਹਿ ਰਿਹਾ ਕਿ ਮੈਂ ਨਹੀਂ ਜਾ ਸਕਦਾ ਇਹਦੇ ਤੋਂ ਬਿਨਾਂ, ਉਹਦੀ ਕਦਰ ਕਿਉਂ ਨਹੀਂ ਕੀਤੀ ਗਈ? ਹੁਣ ਕੱਲ੍ਹ ਨੂੰ ਫਿਰ ਇਹ ਹੋਇਆ ਕਰੇਗਾ ਵੀ ਜਿਹੜੇ ਵੀ ਬੰਦੇ ਨਾਲ ਧੱਕਾ ਹੋਇਆ ਕਰੇਗਾ, ਪਹਿਲਾਂ ਸਾਰਾ ਪੰਜਾਬ ਖੜਾ ਹੋਵੇ, ਸਾਰੇ ਕਿਤੇ ਮਤੇ ਪੈਣ, ਸਾਰੀਆਂ ਸੰਸਥਾਵਾਂ ਬੋਲਣ ਲੱਗਣ, ਤਾਂ ਇਨਸਾਫ ਹੋਇਆ ਕਰੇਗਾ। ਪਹਿਲੀ ਗੱਲ ਤਾਂ ਇਹੀ ਸੀਗਾ ਕਿ ਜਿਹੜਿਆਂ ਨੂੰ ਤੁਸੀਂ ਸੱਦਾ ਦਿੱਤਾ ਹੋਇਆ ਸਨਮਾਨਜਨਕ ਢੰਗ ਨਾਲ, ਉਹਨਾਂ ਨੂੰ ਉਸ ਕੁਰਸੀ ਤੱਕ ਪਹੁੰਚਾਉਣ ਦੇ ਲਈ ਕਿਹਦੀ ਜ਼ਿੰਮੇਵਾਰੀ ਲੱਗੀ ਸੀ? ਕੋਈ ਜ਼ਿੰਮੇਵਾਰੀ ਨਹੀਂ ਲੱਗੀ। ਇਹ ਦੇਸ਼ ਦੀ ਆਜ਼ਾਦੀ ਦਾ ਦਿਵਸ ਤੁਸੀਂ ਮਨਾ ਰਹੇ ਹੋ, ਕਹਿੰਦੇ ਹੋ ਅਸੀਂ ਫੈਸਟੀਵਲ ਹੈ, ਤਾਂ ਉਹਦਾ ਪ੍ਰਬੰਧ ਕਿਹੋ ਜਿਹਾ? ਜੇ ਇੱਕ ਫੰਕਸ਼ਨ ਦਾ ਪ੍ਰਬੰਧ ਕਿਹੋ ਜਿਹਾ, ਤਾਂ ਦੇਸ਼ ਦਾ ਪ੍ਰਬੰਧ ਕਿਵੇਂ ਚੱਲਣਾ, ਇਹ ਸਾਰਾ ਸਵਾਲ ਉੱਠਦਾ ਇਹਦੇ ਤੇ।
ਤੁਹਾਨੂੰ ਕੀ ਲੱਗਦਾ ਵੀ ਉਹ ਆਫੀਸਰ ਜਾਣਦਾ ਨਹੀਂ ਸੀ ਜੀ ਇਸ ਗੱਲ ਬਾਰੇ, ਜਾਂ ਸੰਵਿਧਾਨ ਦੀ ਇਸ ਧਾਰਾ ਬਾਰੇ ਨਹੀਂ ਸੀ ਜਾਣਦਾ ਜਿਹੜੀ ਅਧਿਕਾਰ ਦਿੰਦੀ ਸਿੱਖਾਂ ਨੂੰ ਕਕਾਰ ਪਾ ਕੇ ਜਾਣ?
ਪੰਜਾਬ ਪੁਲਿਸ ਜਿਵੇਂ ਗਾਤਰੇ ਵਾਲਾਂ ਦੀ ਤੇ ਬਾਕੀਆਂ ਦੀ ਕਰਦੀ ਹੈ ਸੇਵਾ, ਇੱਥੇ ਜਦੋਂ ਵੀ ਕਿਤੇ ਲਾਠੀ ਚਾਰਜ ਹੋ ਜੇ ਜਾਂ ਥਾਣੇ ਚ ਲਿਜਾ ਕੇ ਕੀ ਕਰਦੀ ਹੈ ਸਭ ਤੋਂ ਪਹਿਲਾਂ, ਕਿਹੋ ਜਿਹਾ ਬੋਲਦੀ ਹੈ। ਇਦੋਂ ਪਹਿਲਾਂ ਜਿਹੜੇ ਮੁਕਾਬਲਿਆਂ ਵਿੱਚ ਮਾਰੇ ਗਏ ਬੰਦੇ ਨੇ, ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ, ਜਸਵੰਤ ਸਿੰਘ ਖਾਲੜਾ, ਉਹਦੇ ਨਾਂ ਤੇ ਚੱਕਿਆ ਗਿਆ, ਉਹਦੀ ਫਿਲਮ ਤੱਕ ਨਹੀਂ ਲੱਗਣ ਦਿੰਦੇ। ਬਾਕੀ ਤਾਂ ਲੱਗਣ ਦੇਣ, ਨਾ ਲੱਗਣ ਦੇਣ। ਤਾਂ ਪੰਜਾਬ ਵਾਲੇ ਕੀ ਕਰਦੇ ਨੇ? ਕਿਉਂ ਨਹੀਂ ਬੋਲਦੀ ਪੰਜਾਬ ਦੀ ਸਰਕਾਰ? ਨਾਲੇ ਕਲਾਕਾਰੀ ਚੋਂ ਆਈ ਹੈ।
ਹੁਣ ਜੇ ਅਸੀਂ ਅੱਜ ਗੱਲ ਕਰੀਏ ਵੀ ਜੇ ਉਸ ਆਫੀਸਰ ਨੇ ਇਹਨਾਂ ਨੂੰ ਰੋਕ ਕੇ ਸਰਪੰਚ ਸਾਹਿਬ ਨੂੰ ਗੁਨਾਹ ਕੀਤਾ, ਗਲਤੀ ਕੀਤੀ ਜਾਂ ਸਾਜ਼ਿਸ਼ ਵੀ ਆ, ਤਾਂ ਗ੍ਰਾਮ ਸਭਾ ਦਾ ਜਿਹੜਾ ਮਤਾ ਪੈ ਗਿਆ, ਕਿਵੇਂ ਉਹਨਾਂ ਤੋਂ ਹੁਣ ਉਹ ਮਾਫੀ ਮੰਗਵਾ ਦੂਗਾ ਜਾਂ ਕੀ ਕਰਾ ਦੂਗਾ? ਪ੍ਰੈਕਟੀਕਲੀ ਇਹ ਕੀ ਕਰੂਗਾ ਜੀ?
ਜਦੋਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਲੈਂਡ ਪੂਲਿੰਗ ਦੀ ਗੱਲ ਕਰਦੀਆਂ ਨੇ, ਸਰਕਾਰ ਦੀ ਕੁਰਸੀ ਹਿੱਲਦੀ ਹੈ ਜਿੱਡੀ ਮਰਜ਼ੀ ਮਜ਼ਬੂਤ ਹੋਵੇ। ਜਦੋਂ 378 ਦੇ ਦਿੱਲੀ 'ਚ ਜਾ ਕੇ ਬੈਠਦੇ ਨੇ ਤਾਂ 56 ਇੰਚ ਦੀ ਛਾਤੀ ਛੋਟੀ ਹੋ ਜਾਂਦੀ ਹੈ। ਇਹ ਹੈ ਗ੍ਰਾਮ ਸਭਾ ਦਾ ਰੁਤਬਾ।
ਪਹਿਲਾਂ ਤਾਂ ਜੀ ਇਹਨਾਂ ਇਕੱਠਾਂ ਦੇ ਵਿੱਚ, ਮਤਿਆਂ ਦੇ ਵਿੱਚ ਲੋਕ ਨਹੀਂ ਇਕੱਠੇ ਹੁੰਦੇ ਜੀ, ਫਿਰ ਸੈਕਟਰੀ ਸਾਹਿਬ ਨਹੀਂ ਆਉਂਦੇ ਜੀ, ਫਿਰ ਅਧਿਕਾਰੀ ਨਹੀਂ ਆਉਂਦੇ, ਅਜਿਹੀਆਂ ਰੁਕਾਵਟਾਂ ਪਈਆਂ ਰਹਿੰਦੀਆਂ, ਫਿਰ ਉਹ ਕਿੱਦਾਂ ਤੰਤਰ ਚੱਲੂਗਾ ਜੀ, ਸਿਸਟਮ ਕਿੱਦਾਂ ਚੱਲੂ?
ਜਦੋਂ ਏਅਰਪੋਰਟ ਤੇ ਤੁਸੀਂ ਜਾਓਗੇ, ਉਹ ਕੀ ਕਹਿੰਦੇ ਨੇ? ਤੁਸੀਂ ਅਮਰੀਕਾ ਜਾ ਕੇ ਉਤਰੋ ਕਿਤੇ ਵੀ, ਉਹ ਕਹਿੰਦੇ ਜਿਹੜੇ ਅਮਰੀਕਨ ਸਿਟੀਜ਼ਨ ਨੇ ਤਾਂ ਇੱਧਰ ਦੀ ਭੱਜ ਲਓ, ਜਿਹੜੇ ਬਾਕੀ ਦੇ ਨੇ ਉਹ ਤਲਾਸ਼ੀ ਕਰਾ ਕੇ ਆਓ। ਇਹ ਸਿਟੀਜ਼ਨ ਦਾ ਫਰਕ ਹੁੰਦਾ। ਸਾਡੇ ਸਿਟੀਜ਼ਨ 'ਚ ਇਹ ਹੁੰਦਾ ਕਦੇ ਸਾਡੇ ਏਅਰਪੋਰਟ ਤੇ? ਉਹ ਸਾਡੇ ਤੇ ਹੀ ਸ਼ੱਕ ਕਰਦੇ ਨੇ ਆਪਦੇ ਵਾਲੇ ਤੇ, ਕਹਿੰਦੇ ਇਹਦੀ ਟੈਚੀ ਖੁਲ੍ਹਾਓ ਪਹਿਲਾਂ, ਇਹ ਕੀ ਕਰਦਾ, ਇਹ ਕੀ ਨਹੀਂ।
79 ਸਾਲ ਬਾਅਦ ਵੀ ਸੰਪੂਰਨ ਆਜ਼ਾਦੀ ਫਿਰ ਨਹੀਂ ਆਈ ਅਜੇ ਤੱਕ?
ਨਹੀਂ, ਜੇ ਆਈ ਹੁੰਦੀ ਤਾਂ ਸਭ ਨੂੰ ਡਿਗਨਿਟੀ ਦਿਖਾਈ ਦਿੰਦੀ ਹੁੰਦੀ ਨਾ, ਹੇਠਾਂ ਤੋਂ ਲੈ ਕੇ ਉੱਪਰ ਤੱਕ।
ਇਸ ਸਮੇਂ ਪਿੰਡ ਕਲਸਣਾ ਦੇ ਵਿੱਚ ਬੈਠੇ ਹਾਂ, ਜਿੱਥੋਂ ਦੇ ਸਰਪੰਚ ਸਾਹਿਬ ਨੂੰ ਸਨਮਾਨ ਦੇ ਲਈ ਲਾਲ ਕਿਲੇ ਆਜ਼ਾਦੀ ਦੇ ਦਿਵਸ ਦੇ ਉੱਤੇ ਸਮਾਰੋਹ ਦੇ ਵਿੱਚ ਸੱਦਿਆ ਗਿਆ ਸੀ, ਪਰ ਆਪਣੇ ਕਕਾਰ ਲਾਹ ਕੇ ਜਾਣ ਲਈ ਕਿਹਾ ਜਾਂਦਾ, ਜਿਸ ਨੂੰ ਨਾ ਮਨਜ਼ੂਰ ਕਰਦੇ ਹੋਏ ਸਰਪੰਚ ਸਾਹਿਬ ਉੱਥੋਂ ਵਾਪਸ ਆ ਜਾਂਦੇ ਆ। ਤੇ ਹੁਣ ਜਿਹੜਾ ਪਹਿਲਾਂ ਸਨਮਾਨ ਮਿਲ ਵੀ ਚੁੱਕਿਆ ਸੀ, ਉਸ ਨੂੰ ਵੀ ਵਾਪਸ ਕਰਨ ਦੇ ਲਈ ਮਤਾ ਪਾਇਆ ਗਿਆ ਤੇ ਉਸ ਮਤੇ ਦੇ ਬਾਰੇ ਵਿੱਚ ਗੱਲਬਾਤ ਕਰਾਂਗੇ ਸਰਦਾਰ ਹਮੀਰ ਸਿੰਘ ਜੀ ਦੇ ਨਾਲ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ ਜੀ, ਮਤਾ ਅੱਜ ਪਾਇਆ ਗਿਆ, ਇਹ ਮਤਾ ਕਿੰਨਾ ਕੁ ਕਾਰਗਰ ਸਿੱਧ ਹੋਊਗਾ? ਸਨਮਾਨ ਉੱਥੇ ਨਹੀਂ ਲਿਆ, ਵਾਪਸ ਆ ਗਏ, ਤੇ ਹੁਣ ਇਹ ਸਨਮਾਨ ਵਾਪਸ ਕਰਨਾ ਜਾਂ ਗ੍ਰਾਮ ਸਭਾ ਦਾ ਮਤਾ ਪਾਉਣਾ, ਇਹਦਾ ਮਤਲਬ ਕੀ ਹੈ?
ਮਤੇ ਦਾ ਮਤਲਬ ਇਹ ਹੈ ਕਿ ਪਹਿਲਾਂ ਜਿਹੜਾ ਰੌਲਾ ਰੱਪਾ ਸੀ, ਉਹ ਕੱਲਾ ਜ਼ੁਬਾਨੀ ਸੀ, ਸਰਪੰਚ ਸਾਹਿਬ ਵੱਲੋਂ ਕੱਲਿਆਂ ਵੱਲੋਂ ਸੀ। ਹੁਣ ਉਹਨਾਂ ਨੇ ਸਾਰਾ ਪੱਖ ਪਿੰਡ ਦੇ ਵਿੱਚ ਰੱਖਿਆ ਤੇ ਪਿੰਡ ਦੇ ਲੋਕਾਂ ਨੇ ਗ੍ਰਾਮ ਸਭਾ ਦੇ ਰਾਹੀਂ ਆਪਣਾ ਪਿੰਡ ਨੂੰ ਇਕਾਈ ਮੰਨ ਕੇ ਇੱਕ ਸੁਨੇਹਾ ਦਿੱਤਾ ਕਿ ਅਸੀਂ ਜੇਕਰ ਇਸ ਦੇਸ਼ ਦੇ ਵਾਸੀ ਹਾਂ, ਜਿਹੜਾ ਲਗਭਗ 6 ਲੱਖ ਦੇ ਕਰੀਬ ਪਿੰਡ ਨੇ ਸਾਰੇ ਦੇਸ਼ ਦੇ ਵਿੱਚ, ਕਹਿੰਦੇ ਨੇ ਭਾਰਤ ਪਿੰਡਾਂ 'ਚ ਵਸਦਾ, ਤਾਂ ਇੱਕ ਪਿੰਡ ਦੇ ਲੋਕਾਂ ਨੇ ਆਪਣੇ ਆਪ ਦੀ ਇੱਕ ਗੱਲ ਗਵਰਨਮੈਂਟ ਆਫ ਇੰਡੀਆ ਤੱਕ ਤੇ ਬਾਕੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਸਮੂਹਿਕ ਤੌਰ ਤੇ ਜੀ। ਹੁਣ ਇਹਦੇ ਤੋਂ ਇਹ ਪਤਾ ਲੱਗਣਾ, ਅਸਲ ਦੇ ਵਿੱਚ ਸਭ ਤੋਂ ਬੜੀ ਗੱਲ ਇਹ ਹੁੰਦੀ ਹੈ, ਇੱਕ ਤਾਂ ਇਹ ਹੈ ਕਿ ਪਿੰਡ ਦਾ ਇਤਫਾਕ ਹੈ, ਦੂਜੀ ਗੱਲ ਇਹ ਹੈ ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਪਿੰਡ ਦੀ ਗ੍ਰਾਮ ਸਭਾ ਪਿੰਡ ਦੀ ਪਾਰਲੀਮੈਂਟ ਹੈ, ਜਿਹਨੂੰ ਤੁਸੀਂ ਮਿੰਨੀ ਪਾਰਲੀਮੈਂਟ ਕਹੋ, ਔਰ ਕੀ ਉਹਨੂੰ ਕੋਈ ਤੁਸੀਂ ਰੁਤਬਾ ਦਿੰਦੇ ਹੋ ਪ੍ਰੈਕਟੀਕਲੀ ਜਾਂ ਕਿ ਨਹੀਂ ਦਿੰਦੇ, ਇਹਦੀ ਮੰਨਦੇ ਹੋ, ਇਹਦੀ ਸੁਣਵਾਈ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਹੈ। ਦੂਜੀ ਗੱਲ ਇਹ ਹੈ ਕਿ ਇਸ ਸਾਰੇ ਮਤੇ ਦੇ ਵਿੱਚ ਜਿਹੜੀਆਂ ਉਹ ਚੀਜ਼ਾਂ ਲਿਖੀਆਂ ਨੇ ਵੀ ਇਹਨੇ ਆਹ ਕੀਤਾ, ਇਹਨੇ ਆਹ ਕੀਤਾ, ਇਹਨੇ ਆਹ ਕੀਤਾ, ਇਹਦਾ ਮਤਲਬ ਇਹ ਹੈ ਕਿ ਇਹ ਮੁੱਦਾ ਲਗਾਤਾਰ ਕਿਵੇਂ ਹੋਰਾਂ ਪਿੰਡਾਂ ਦੇ ਵਿੱਚ ਵੀ ਪਹੁੰਚੇ, ਵੱਡੀਆਂ ਸੰਸਥਾਵਾਂ ਤੱਕ ਵੀ ਕਿਵੇਂ ਪਹੁੰਚੇ। ਔਰ ਜਿਹੜੀ ਰਜਿਸਟੈਂਸ ਹੁੰਦੀ ਹੈ, ਜੇ ਤੁਸੀਂ ਫੌਜਾਂ ਵੀ ਲੈ ਜਾਓ, ਪੁਲਿਸ ਲੈ ਜਾਓ, ਜੋ ਮਰਜ਼ੀ ਕਰੋ, ਇਹ ਸਭ ਤੋਂ ਬੜਾ ਇੱਕ ਕਾਰਨ ਹੁੰਦਾ ਕਿ ਜਦੋਂ ਸਥਾਨਕ ਕਮਿਊਨਿਟੀ ਕੋਈ ਇੱਕ ਆਪਣਾ ਮਤਾ ਪਾ ਕੇ ਭੇਜਦੀ ਹੈ ਤਾਂ ਸਟੇਟ ਨੂੰ ਇਹ ਮੰਨ ਲੈਣਾ ਚਾਹੀਦਾ ਕਿ ਇੰਨੇ ਲੋਕ ਤੁਹਾਡੇ ਇਹ ਬੇਹੂਦਾ ਜਿਹੜਾ ਗੱਲ ਕੀਤੀ ਗਈ ਹੈ ਇਹਦੇ ਨਾਲ ਸਹਿਮਤ ਨਹੀਂ ਹੈ, ਉਹ ਅਸਹਿਮਤ ਨੇ। ਤੇ ਡੈਮੋਕ੍ਰੇਸੀ 'ਚ ਇਹ ਹੁੰਦਾ ਕਿ ਜੇ ਤੁਸੀਂ ਅਸਹਿਮਤ ਲੋਕਾਂ ਨੂੰ ਸਹਿਮਤ ਨਹੀਂ ਕਰਾਉਂਦੇ ਤਾਂ ਤੁਸੀਂ ਇੱਕ ਇਹੋ ਜਿਹਾ ਮਾਹੌਲ ਤਿਆਰ ਕਰਨ ਵੱਲ ਲੋਕਾਂ ਨੂੰ ਭੇਜ ਰਹੇ ਹੋ ਕਿ ਉਹ ਕਾਨੂੰਨ ਆਪਣੇ ਹੱਥ 'ਚ ਲੈਣ, ਆਪਣਾ ਇਨਸਾਫ ਆਪ ਲੈਣ। ਜਦੋਂ ਸਿਸਟਮ ਇਨਸਾਫ ਨਹੀਂ ਦਿੰਦਾ ਤਾਂ ਲੋਕ ਆਪ ਇਨਸਾਫ ਲੈਣ ਵੱਲ ਤੁਰਦੇ ਨੇ। ਜਦੋਂ ਫਿਰ ਉਹ ਆਪ ਇਨਸਾਫ ਲੈਣ ਤੁਰਦਾ, ਉਦੋਂ ਸਿਸਟਮ ਇੰਨਾ ਸਰਗਰਮ ਕਿਉਂ ਹੋ ਜਾਂਦਾ ਤੁਰੰਤ? ਇਹ ਦੋ ਗੱਲਾਂ ਦੇ ਵਿੱਚ ਇਹ ਮੇਰਾ ਖਿਆਲ ਹੈ ਇੱਕ ਨਜ਼ਰੀਆ ਜਿਹੜਾ ਵੱਖੋ ਵੱਖ ਨਜ਼ਰੀਆ, ਇਹਨੂੰ ਦੇਖਣ ਦਾ ਸਵਾਲ ਹੈ। ਦੂਜੀ ਗੱਲ ਇਹ ਹੈ ਕਿ ਕਿਉਂਕਿ ਇਹ ਇਕੱਲਾ ਨਿੱਜੀ ਸਵਾਲ ਨਹੀਂ ਹੈ, ਜਿਹੜਾ ਉਹਨੂੰ ਇਸ ਕਰਕੇ ਨਹੀਂ ਜਾਣ ਦਿੱਤਾ ਕਿ ਉਹਨਾਂ ਨੇ ਸ੍ਰੀ ਸਾਹਿਬ ਪਹਿਨੀ ਹੋਈ ਸੀ। ਸ੍ਰੀ ਸਾਹਿਬ ਇੱਕ ਪੂਰੇ ਭਾਈਚਾਰੇ ਦਾ, ਇਕੱਲਾ ਪੰਜਾਬ ਦਾ ਨਹੀਂ, ਦੁਨੀਆ 'ਚ ਵਸਦੇ ਭਾਈਚਾਰੇ ਦਾ ਇੱਕ ਵੱਡਾ ਭਾਈਚਾਰਾ ਹੈ, ਜਿਹਦੇ ਨਾਲ ਜਜ਼ਬਾਤੀ ਤੌਰ ਤੇ, ਧਾਰਮਿਕ ਤੌਰ ਦੇ ਉੱਤੇ ਉਹਨੂੰ ਇੱਕ ਸੰਵਿਧਾਨਕ ਸੁਰੱਖਿਆ ਵੀ ਮਿਲੀ ਹੋਈ ਹੈ।
ਇਹ ਉਹਦੀ ਹੇਠੀ ਹੈ, ਇਹ ਉਹਦੀ ਵਾਇਲੇਸ਼ਨ ਹੈ ਸੰਵਿਧਾਨ ਦੀ ਵੀ ਤੇ ਉਹਨਾਂ ਦੇ ਵਿਰਸੇ ਦੀ ਵੀ। ਤੇ ਐਡੀ ਵੱਡੀ ਗੱਲ ਨੂੰ ਜੇਕਰ ਪਹਿਲਾਂ ਤਾਂ ਗੱਲ ਇਹ ਹੈ ਕਿ ਉਹਨਾਂ ਨੂੰ ਮਤਾ ਕਿਉਂ ਪਾਉਣ ਤੱਕ ਨੌਬਤ ਕਿਉਂ ਆਈ ਹੈ? ਉੱਥੇ ਜੇ ਇੱਕ ਸਰਪੰਚ ਕਹਿ ਰਿਹਾ ਕਿ ਮੈਂ ਨਹੀਂ ਜਾ ਸਕਦਾ ਇਹਦੇ ਤੋਂ ਬਿਨਾਂ, ਉਹਦੀ ਕਦਰ ਕਿਉਂ ਨਹੀਂ ਕੀਤੀ ਗਈ? ਦੂਜੀ ਗੱਲ, ਜੇ ਚਲੋ ਉਦੋਂ ਨਹੀਂ ਹੋਈ, ਜਦ ਉਹਨੇ ਆ ਕੇ ਇੱਕ ਬਿਆਨ ਦਿੱਤਾ ਸੀ ਤਾਂ ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ? ਹੁਣ ਕੱਲ੍ਹ ਨੂੰ ਫਿਰ ਇਹ ਹੋਇਆ ਕਰੇਗਾ ਵੀ ਜਿਹੜੇ ਵੀ ਬੰਦੇ ਨਾਲ ਧੱਕਾ ਹੋਇਆ ਕਰੇਗਾ, ਪਹਿਲਾਂ ਸਾਰਾ ਪੰਜਾਬ ਖੜਾ ਹੋਵੇ, ਸਾਰੇ ਕਿਤੇ ਮਤੇ ਪੈਣ, ਸਾਰੀਆਂ ਸੰਸਥਾਵਾਂ ਬੋਲਣ ਲੱਗਣ, ਤਾਂ ਇਨਸਾਫ ਹੋਇਆ ਕਰੇਗਾ।
ਤੁਹਾਨੂੰ ਕੀ ਲੱਗਦਾ ਵੀ ਉਹ ਆਫੀਸਰ ਜਾਣਦਾ ਨਹੀਂ ਸੀ ਜੀ ਇਸ ਗੱਲ ਬਾਰੇ, ਜਾਂ ਸੰਵਿਧਾਨ ਦੀ ਇਸ ਧਾਰਾ ਬਾਰੇ ਨਹੀਂ ਸੀ ਜਾਣਦਾ ਜਿਹੜੀ ਅਧਿਕਾਰ ਦਿੰਦੀ ਸਿੱਖਾਂ ਨੂੰ ਕਕਾਰ ਪਾ ਕੇ ਜਾਣ ਦੀ?
ਨਹੀਂ, ਇਹ ਤਕਨੀਕੀ ਗੱਲਾਂ ਨੇ ਸਾਰੀਆਂ, ਜਾਣਦਾ ਨਾ ਜਾਣਦਾ ਕੁਝ ਨਹੀਂ ਹੁੰਦਾ। ਜਾਣਦਾ ਹੋਵੇ ਨਾ ਜਾਣਦਾ, ਜੇ ਨਹੀਂ ਜਾਣਦਾ ਤਾਂ ਜਿਹੜੇ ਵੱਡੇ ਫੰਕਸ਼ਨ ਹੁੰਦੇ ਨੇ, ਇੱਥੇ ਇੱਕ ਛੋਟਾ ਜਿਹਾ ਫੰਕਸ਼ਨ ਹੁੰਦਾ, ਐਸਡੀਐਮ ਨੇ ਆਉਣਾ ਹੋਵੇ, ਤਿੰਨ ਤਿੰਨ ਦਿਨ ਪਹਿਲਾਂ ਟ੍ਰੇਨਿੰਗ ਹੁੰਦੀ ਰਹਿੰਦੀ ਹੈ, ਕੌਣ ਆਏਗਾ, ਕਿੱਥੇ ਦੀ ਆਏਗਾ, ਕਿਹਨੂੰ ਰਿਸੀਵ ਕਰਨਾ, ਕਿਹਨੂੰ ਨਹੀਂ ਰਿਸੀਵ ਕਰਨਾ। ਪਹਿਲੀ ਗੱਲ ਤਾਂ ਇਹੀ ਸੀਗਾ ਕਿ ਜਿਹੜਿਆਂ ਨੂੰ ਤੁਸੀਂ ਸੱਦਾ ਦਿੱਤਾ ਹੋਇਆ ਸਨਮਾਨਜਨਕ ਢੰਗ ਨਾਲ, ਉਹਨਾਂ ਨੂੰ ਉਸ ਕੁਰਸੀ ਤੱਕ ਪਹੁੰਚਾਉਣ ਦੇ ਲਈ ਕਿਹਦੀ ਜ਼ਿੰਮੇਵਾਰੀ ਲੱਗੀ ਸੀ? ਕੋਈ ਜ਼ਿੰਮੇਵਾਰੀ ਨਹੀਂ ਲੱਗੀ। ਇਹ ਦੇਸ਼ ਦੀ ਆਜ਼ਾਦੀ ਦਾ ਦਿਵਸ ਤੁਸੀਂ ਮਨਾ ਰਹੇ ਹੋ, ਕਹਿੰਦੇ ਹੋ ਅਸੀਂ ਫੈਸਟੀਵਲ ਹੈ, ਤਾਂ ਉਹਦਾ ਪ੍ਰਬੰਧ ਕਿਹੋ ਜਿਹਾ? ਜੇ ਇੱਕ ਫੰਕਸ਼ਨ ਦਾ ਪ੍ਰਬੰਧ ਕਿਹੋ ਜਿਹਾ ਤਾਂ ਦੇਸ਼ ਦਾ ਪ੍ਰਬੰਧ ਕਿਵੇਂ ਚੱਲਣਾ, ਇਹ ਸਾਰਾ ਸਵਾਲ ਉੱਠਦਾ ਇਹਦੇ ਤੋਂ। ਉਹਦੀ ਨਲਾਇਕੀ ਦਾ ਪ੍ਰਬੰਧ ਉੱਠਦਾ, ਜਿਹਨੇ ਉਹ ਪੂਰਾ ਪ੍ਰਬੰਧ ਕੀਤਾ, ਜਿਹਦੀ ਜ਼ਿੰਮੇਵਾਰੀ ਸੀ, ਉਹਨੂੰ ਸਵਾਲ ਪੁੱਛਣ ਵਾਲਾ। ਐ ਤਾਂ ਅੱਧੇ ਫਿਰ ਮੁੜੇ ਜਾਣਗੇ ਤਾਂ ਤੰਦਰੁਸਤ ਬੰਦੇ ਦੀ ਚੱਲ ਗਏ। ਕੋਈ ਬਹੁਤ ਬਜ਼ੁਰਗ ਹੁੰਦਾ, ਕਿਸੇ ਨੂੰ ਚੱਕ ਕੇ ਲਿਆਉਣਾ ਪੈਂਦਾ, ਕਈਆਂ ਨੂੰ ਅਵਾਰਡ ਮਿਲਦੇ ਨੇ ਨਾ ਇਹੋ ਜਿਹੇ, ਕਿਸੇ ਨੂੰ ਵੀਲ ਚੇਅਰ ਤੇ ਲਿਜਾਣਾ ਪੈਂਦਾ, ਕਿਸੇ ਨੂੰ ਕੁਛ। ਰੇਲਵੇ ਸਟੇਸ਼ਨਾਂ ਤੋਂ ਲੈ ਕੇ ਏਅਰਪੋਰਟ, ਜਿੱਥੇ ਹੋਟਲ 'ਚ ਠਹਿਰੇ ਨੂੰ, ਉੱਥੋਂ ਲੈ ਕੇ ਬੰਦਾ ਨਾਲ ਹੁੰਦਾ ਪ੍ਰੋਪਰ ਕਿ ਇਹਨੂੰ ਲਿਜਾਣਾ ਤੁਹਾਡੀ ਜ਼ਿੰਮੇਵਾਰੀ ਹੈ। ਤਾਂ ਆਜ਼ਾਦੀ ਦਿਵਸ ਅਸੀਂ ਕਿਵੇਂ ਮਨਾ ਰਹੇ ਹਾਂ, ਪਹਿਲਾਂ ਤਾਂ ਸਵਾਲ ਉਹਦੇ ਤੇ ਹੈ। ਦੂਜਾ ਸਵਾਲ ਇਹ ਹੈ ਕਿ ਜੇ ਨਾਗਰਿਕ ਦੀ ਕਦਰ ਕਰਦੇ ਹੋ ਤਾਂ ਐਜ ਏ ਨਾਗਰਿਕ ਜਦੋਂ ਉਹ ਇਹ ਕਹਿ ਰਿਹਾ ਕਿ ਮੇਰੇ ਨਾਲ ਆਹ ਧੱਕਾ ਹੋ ਰਿਹਾ, ਤਾਂ ਉਹਦੇ ਤੇ ਉਹਨੂੰ ਇਨਸਾਫ ਕਿਉਂ ਨਹੀਂ ਦਿੱਤਾ ਜਾਂਦਾ? ਤੀਜੀ ਗੱਲ, ਪੁਲਿਸ ਦੇ ਜਿਹੜੇ ਸਵਾਲ ਨੇ, ਪੁਲਿਸ ਇਹ ਨਹੀਂ ਕਿ ਉਹ ਬਰਮਾ ਸੀ, ਉਹ ਗੌੜ ਸੀ, ਉਹ ਕੌਣ ਸੀ। ਪੰਜਾਬ ਦੇ ਵਿੱਚ ਤਾਂ ਪੰਜਾਬ ਪੁਲਿਸ ਹੈ। ਪੰਜਾਬ ਪੁਲਿਸ ਜਿਵੇਂ ਗਾਤਰੇ ਵਾਲਾਂ ਦੀ ਤੇ ਬਾਕੀਆਂ ਦੀ ਕਰਦੀ ਹੈ ਸੇਵਾ, ਇੱਥੇ ਜਦੋਂ ਵੀ ਕਿਤੇ ਲਾਠੀ ਚਾਰਜ ਹੋ ਜੇ ਜਾਂ ਥਾਣੇ ਚ ਲਿਜਾ ਕੇ ਕੀ ਕਰਦੀ ਹੈ ਸਭ ਤੋਂ ਪਹਿਲਾਂ, ਕਿਹੋ ਜਿਹਾ ਬੋਲਦੀ ਹੈ। ਇਦੋਂ ਪਹਿਲਾਂ ਜਿਹੜੇ ਮੁਕਾਬਲਿਆਂ ਵਿੱਚ ਮਾਰੇ ਗਏ ਬੰਦੇ ਨੇ, ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ, ਜਸਵੰਤ ਸਿੰਘ ਖਾਲੜਾ ਉਹਦੇ ਨਾਂ ਤੇ ਚੱਕਿਆ ਗਿਆ, ਉਹਦੀ ਫਿਲਮ ਤੱਕ ਨਹੀਂ ਲੱਗਣ ਦਿੰਦੇ, ਬਾਕੀ ਤਾਂ ਲੱਗਣ ਦੇਣ ਨਾ ਲੱਗਣ ਦੇਣ। ਤਾਂ ਪੰਜਾਬ ਵਾਲੇ ਕੀ ਕਰਦੇ ਨੇ? ਕਿਉਂ ਨਹੀਂ ਬੋਲਦੀ ਪੰਜਾਬ ਦੀ ਸਰਕਾਰ? ਨਾਲੇ ਕਲਾਕਾਰੀ ਚੋਂ ਆਈ ਹੈ। ਰੌਲਾ ਇਹ ਨਹੀਂ ਹੈ ਕਿ ਉਹ ਦਿੱਲੀ 'ਚ ਜਾਣ ਜਾਂ ਨਾ ਜਾਣ, ਨਹੀਂ ਜਾਣਦਾ ਸੀ, ਇਹ ਬਿਲਕੁਲ ਹੀ ਗਲਤ ਡੀਰੇਲ ਹੁੰਦਾ ਕੰਮ ਇਹਦੇ ਨਾਲ ਵੀ ਉਹ ਜਾਣਦਾ ਨਹੀਂ ਸੀ। ਸੱਤਾ ਦਾ ਮਿਜਾਜ ਇਹ ਹੁੰਦਾ, ਸੱਤਾ ਕਿਸੇ ਦੀ ਵਿਲੱਖਣਤਾ ਨੂੰ ਦੇਖਣਾ ਨਹੀਂ ਚਾਹੁੰਦੀ, ਕਿਸੇ ਦੇ ਅਧਿਕਾਰਾਂ ਨੂੰ ਸੀਨਾ ਪੂਰਾ ਚੌੜਾ ਕਰਕੇ ਚੱਲਣ ਨਹੀਂ ਦੇਣਾ ਚਾਹੁੰਦੀ, ਉਹ ਚਾਹੇ ਪੰਜਾਬ ਹੈ। ਕੇਪੀਐਸ ਗਿੱਲ ਵੇਲੇ ਤੇ ਉਦੋਂ ਬਾਅਦ ਅੱਜ ਕੱਲ੍ਹ ਵੀ ਜਿਨ੍ਹਾਂ ਤੇ ਫੇਕ ਐਨਕਾਊਂਟਰ, ਕਿਸੇ ਦੇ ਲੱਤ 'ਚ ਗੋਲੀ ਵੱਜਦੀ ਹੈ, ਕਿਸੇ ਦੇ ਪੈਰ 'ਚ ਵੱਜਦੀ ਹੈ, ਉੱਥੇ ਸਨਮਾਨ ਹੋ ਰਿਹਾ।
ਜਿੰਨੇ ਵੀ ਲੋਕਾਂ ਦੇ ਇੱਥੇ ਕੁੜੀਆਂ ਦੀਆਂ ਚੁੰਨੀਆਂ ਖਿੱਚੀਆਂ ਜਾ ਰਹੀਆਂ ਨੇ, ਟੀਚਰ ਨੇ ਧਰਨਾ ਦੇ ਰਹੀਆਂ ਨੇ ਜਾਂ ਬਾਕੀ ਦੇ ਨੇ, ਇਹ ਤਾਂ ਕਕਾਰ ਦਾ ਸਵਾਲ ਹੈ ਤੇ ਉਹ ਜਿਹੜੀ ਇੱਕ ਔਰਤ ਦੀ ਡਿਗਨਿਟੀ ਦਾ ਸਵਾਲ ਹੈ, ਉਹ ਸਨਮਾਨ ਹੋ ਰਿਹਾ। ਮਾਮਲਾ ਇਕੱਲਾ ਇੰਨਾ ਭਰ ਨਹੀਂ ਹੈ ਕਿ ਉਹਨੇ ਨੂੰ ਪਤਾ ਨਹੀਂ ਹੋਣਾ ਜੀ, ਹਜੇ ਤੱਕ ਆਹ ਨਹੀਂ ਹੋਣਾ, ਆਹ ਨਹੀਂ ਹੋਣਾ। ਇਹ ਇੱਕ ਓਵਰਆਲ ਸੱਤਾ ਦੀ ਵਿਉਂਤਬੰਦੀ ਦੇ ਕੁਐਸਚਨ ਨੇ। ਉਹ ਕਿਵੇਂ ਡੀਲ ਕਰਦੀ ਹੈ ਆਪਣੇ ਨਾਗਰਿਕ ਨਾਲ, ਕਿਵੇਂ ਸੋਚਦੀ ਹੈ। ਤੁਸੀਂ ਕਦੇ ਦਿੱਲੀ ਜਾ ਕੇ ਦੇਖੋ ਏਅਰਪੋਰਟਾਂ ਤੇ, ਜਦੋਂ ਏਅਰਪੋਰਟ ਤੇ ਤੁਸੀਂ ਜਾਓਗੇ ਉਹ ਕੀ ਕਹਿੰਦੇ ਨੇ? ਤੁਸੀਂ ਅਮਰੀਕਾ ਜਾ ਕੇ ਉਤਰੋ ਕਿਤੇ ਵੀ, ਉਹ ਕਹਿੰਦੇ ਜਿਹੜੇ ਅਮਰੀਕਨ ਸਿਟੀਜ਼ਨ ਨੇ ਤਾਂ ਇੱਧਰ ਦੀ ਭੱਜ ਲਓ, ਜਿਹੜੇ ਬਾਕੀ ਦੇ ਨੇ ਉਹ ਤਲਾਸ਼ੀ ਕਰਾ ਕੇ ਆਓ। ਇਹ ਸਿਟੀਜ਼ਨ ਦਾ ਫਰਕ ਹੁੰਦਾ। ਸਾਡੇ ਸਿਟੀਜ਼ਨ 'ਚ ਹੁੰਦਾ ਕਦੇ ਸਾਡੇ ਏਅਰਪੋਰਟ ਤੇ ਉਹ ਸਾਡੇ ਤੇ ਹੀ ਸ਼ੱਕ ਕਰਦੇ ਨੇ ਆਪਦੇ ਵਾਲੇ ਤੇ, ਕਹਿੰਦੇ ਇਹਦੀ ਟੇਚੀ ਖੁਲਾਓ ਪਹਿਲਾਂ, ਇਹ ਕੀ ਕਰਦਾ ਇਹ ਕੀ ਨਹੀਂ। ਇਹ ਦੋ 'ਚ ਬਖਰੇਮਾ ਹੈ, ਉਹਦੇ ਚੋਂ ਗਦਰੀ ਬਾਬੇ ਪੈਦਾ ਹੋਏ ਸੀ। ਜਦੋਂ ਗਦਰੀਆਂ ਨੇ ਦੇਖਿਆ ਕਿ ਅਮਰੀਕਾ ਦੇ ਵਿੱਚ ਜਾ ਕੇ ਇੱਥੇ ਨਾਗਰਿਕ ਦਾ ਇੰਨਾ ਹੱਕ ਹੈ ਤੇ ਸਾਡਾ ਦੇਸ਼ ਇਹੋ ਜਿਹਾ ਕਿਉਂ ਨਹੀਂ, ਤਾਂ 8000 ਗਦਰੀ ਵਾਪਸ ਆਉਂਦਾ ਗਦਰ ਮੂਵਮੈਂਟ ਦੇ ਵਿੱਚ ਕਿ ਇੱਥੋਂ ਅੰਗਰੇਜ਼ ਕੱਢੋ, ਸਾਡਾ ਦੇਸ਼ ਤਾਂ ਇਹੋ ਜਿਹਾ ਨਹੀਂ ਹੈ, ਸਾਡੇ ਹੱਕ ਤਾਂ ਬਹਾਲ ਹੋਣਗੇ। ਉਹ ਫਾਂਸੀਆਂ ਤੇ ਚੜ੍ਹੇ, ਜਾਨਾਂ ਕੁਰਬਾਨ ਕੀਤੀਆਂ, ਪਰ ਦੇਸ਼ ਇਹੋ ਜਿਹਾ ਮਿਲਿਆ ਕਿ ਉਹੋ ਜਿਹੇ ਹੱਕ ਨੇ ਜਿਹੇ ਜਿਹੇ ਉਹਨਾਂ ਮਿਲੇ ਸੀ।
79 ਸਾਲ ਬਾਅਦ ਵੀ ਸੰਪੂਰਨ ਆਜ਼ਾਦੀ ਫਿਰ ਨਹੀਂ ਆਈ ਅਜੇ ਤੱਕ।
ਨਹੀਂ, ਜੇ ਆਈ ਹੁੰਦੀ ਤਾਂ ਸਭ ਨੂੰ ਡਿਗਨਿਟੀ ਦਿਖਾਈ ਦਿੰਦੀ ਹੁੰਦੀ ਨਾ, ਹੇਠਾਂ ਤੋਂ ਲੈ ਕੇ ਉੱਪਰ ਤੱਕ। ਉਹ ਕਿਉਂ ਨਹੀਂ ਆਈ? ਕਿਉਂਕਿ ਅਸੀਂ ਸਿਸਟਮ ਨਹੀਂ ਬਦਲਿਆ। ਜਿਹੜਾ ਸੰਵਿਧਾਨ ਆ ਸਾਡਾ 1935 ਦੇ ਉਸੇ ਅੰਗਰੇਜ਼ਾਂ ਦੇ ਐਕਟ ਦੇ ਮੁਤਾਬਕ ਚੱਲ ਰਿਹਾ। ਸਾਡੇ ਕੋਲ ਓਨਾ ਹੀ ਪੁਲਿਸ ਨੂੰ ਅਧਿਕਾਰ ਨੇ, ਉਹੀ ਡੀਸੀ ਹੈ, ਉਹੀ ਐਸਐਸਪੀ ਹੈ। ਅਸੀਂ ਤਾਂ ਆਜ਼ਾਦ ਦੇਸ਼ ਵਾਲਾ ਪ੍ਰਸ਼ਾਸਨ ਹੀ ਨਹੀਂ ਬਣਾਇਆ। ਆਜ਼ਾਦ ਦੇਸ਼ ਦਾ ਪ੍ਰਸ਼ਾਸਨ ਐ ਨਹੀਂ ਹੁੰਦਾ, ਉੱਥੇ ਚੁਣੇ ਗਏ ਨੁਮਾਇੰਦੇ ਤੇ ਲੋਕਾਂ ਦੀ ਭੁਗਤ ਹੁੰਦੀ ਹੈ, ਉੱਥੇ ਕਿਸੇ ਬੰਦੇ ਦੀ ਨਹੀਂ ਹੁੰਦੀ। ਬਾਹਰ ਜਿਹੜੇ ਵਿਕਸਿਤ ਦੇਸ਼ ਨੇ, ਜੇ ਸ਼ਰਾਬੀ ਪਿਆ ਵੀ ਟੱਕਰ ਜੇ, ਉਹਨੂੰ ਘਰ ਛੱਡ ਕੇ ਆਉਂਦੇ ਨੇ। ਜਦੋਂ ਸੁਧਾਰਨਾ ਵੀ ਇੱਕ ਰੀਲ ਲਾਉਂਦੇ ਨੇ, ਐਂ ਦੇਖ ਅੱਗੇ ਤੋਂ ਐਂ ਚੱਲੀਦਾ ਹੁੰਦਾ। ਇਹ ਥੋੜ੍ਹੀ ਆ ਵੀ ਚੱਕ ਕੇ ਮੁਕੱਦਮਾ ਦਰਜ ਕਰ ਦੇਣਗੇ, ਉਹਨੂੰ ਬੰਦ ਕਰ ਦੇਣਗੇ ਹਵਾਲਾਤ ਦੇ ਵਿੱਚ। ਇਹ ਪੁਲਿਸ ਦਾ ਕੰਮ ਹੁੰਦਾ। ਸਾਡੇ ਪੁਲਿਸ ਦਾ ਉਹ ਕੰਮ ਕਿਉਂ ਨਹੀਂ? ਅਜੇ ਵੀ ਉਹ ਇਹ ਸਮਝਦੇ ਨੇ ਕਿ ਇਹ ਗੁਲਾਮ ਲੋਕ ਨੇ, ਇਸ ਡਾਂਗ ਨਾਲ ਹੀ ਠੀਕ ਆਉਂਦੇ ਨੇ, ਇਹਨਾਂ ਨਾਲ ਜਿੰਨਾ ਜ਼ਿਆਦਾ ਕਰੂਲ ਬਿਹਾਲ ਕੀਤਾ ਜਾਏ ਓਨਾ ਇਹ ਚੰਗਾ। ਇਸ ਕਰਕੇ ਵੱਡੇ ਕੈਨਵਸ 'ਚ ਇਹਨੂੰ ਦੇਖਣ ਦੀ ਲੋੜ ਹੈ, ਇਕੱਲਾ ਇੰਨਾ ਨਹੀਂ ਹੈ। ਉਹ ਹੱਕ ਕਿੱਥੇ ਨੇ ਪੰਚਾਇਤੀ ਰਾਜ ਸਿਸਟਮ ਦੇ? 73ਵੀਂ ਸੰਵਿਧਾਨਕ ਸੋਧ ਹੈ, 24 ਅਪ੍ਰੈਲ 1993 ਨੂੰ ਨੋਟੀਫਿਕੇਸ਼ਨ ਹੋ ਗਿਆ ਸੀ, ਜਿਹਦੇ 'ਚ ਦਰਜ ਹੈ ਕਿ ਇਹ ਪੰਚਾਇਤੀ ਰਾਜ ਸਿਸਟਮ ਦੇ ਵਿੱਚ ਇਹਦੇ ਹਿੱਸੇ ਦਾ ਬਜਟ, ਇਹਦੇ ਦਾਇਰੇ 'ਚ ਆਉਂਦੇ ਕਰਮਚਾਰੀ ਤੇ ਇਹਦੇ ਜਿਹੜੇ ਦਾਇਰੇ ਦੇ ਵਿੱਚ ਨਾਲ ਸੰਬੰਧਿਤ ਜਿਹੜੇ ਟੋਟਲ ਕੰਮ ਨੇ 29 ਡਿਪਾਰਟਮੈਂਟਾਂ ਦੇ, ਉਹ ਇਹਨੂੰ ਸੌਂਪੇ ਜਾਣਗੇ। ਅੱਜ ਤੱਕ ਕਿਉਂ ਨਹੀਂ ਸੌਂਪੇ ਗਏ? ਇਸ ਲਈ ਨਹੀਂ ਸੌਂਪੇ ਗਏ ਕਿ ਉਹ ਤਾਂ ਚਾਹੁੰਦੇ ਨਹੀਂ ਸੀ। ਇੱਕ ਵਾਰ ਕਾਨੂੰਨ ਬਣ ਗਿਆ ਕਿਸੇ ਤਰੀਕੇ ਦੇ ਨਾਲ, ਮੁੜ ਕੇ ਦੇਣਾ ਨਹੀਂ ਚਾਹੁੰਦਾ ਕੋਈ ਵੀ। ਜੇ ਇਹ ਸੌਂਪ ਦੋ ਤਾਂ ਐਮਐਲਏ ਕੋਲ ਕਿਉਂ ਜਾਊਗਾ ਕੋਈ? ਅਫਸਰ ਦੀ ਚਾਕਰੀ ਕਿਉਂ ਕਰੂਗਾ ਕੋਈ? ਕਿਸੇ ਮੰਤਰੀ ਕੋਲ ਕਿਉਂ ਜਾਊਗਾ ਕੋਈ? ਕਰਨਾਟਕਾ ਜਾ ਕੇ ਦੇਖੋ, ਕਰਨਾਟਕਾ ਦਾ 40% ਬਜਟ ਸਟੇਟ ਦਾ ਸਿੱਧਾ ਪੰਚਾਇਤੀ ਰਾਜ ਦੇ ਖਾਤਿਆਂ 'ਚ ਜਾਂਦਾ ਹੈ।
ਸਾਡੇ ਲੋਕ ਸਮਝ ਹੀ ਨਹੀਂ ਸਕੇ ਉਹਨਾਂ ਕੋਲ ਤਾਕਤਾਂ ਕੀ ਹੈ ਫਿਰ।
ਨਾ, ਨਹੀਂ ਸਮਝੇ। ਸਾਡਾ ਪੰਜਾਬ ਬੈਕਵਰਡ ਹੈ ਇਸ ਮਾਮਲੇ 'ਚ। ਜੋ ਮਰਜ਼ੀ ਅਸੀਂ ਕਹੀ ਜਾਈਏ ਕਿ ਪੰਜਾਬ ਪੜ੍ਹਿਆ ਲਿਖਿਆ, ਇਹ ਦੁਨੀਆ ਦੇ ਚੱਕਰ ਕੱਟਦਾ ਹੈ, ਸਾਡੀ ਬਹੁਤ ਪਛੜਿਆਪਣ ਹੈ ਬੌਧਿਕ ਤੌਰ ਦੇ ਉੱਤੇ। ਤੁਸੀਂ ਮੈਨੂੰ ਦੱਸ ਦੇਣਾ, ਹਾਈ ਕੋਰਟ ਦੇ ਵਕੀਲਾਂ ਨਾਲ ਗੱਲ ਕਰਿਓ ਜਾ ਕੇ, ਚੁਣ ਕੇ ਕਰ ਲੈਣਾ 10 ਵਕੀਲ ਜਿਹੜੇ ਬਹੁਤ ਬ੍ਰਿਲੀਅੰਟ ਵਕੀਲ ਹੋਣਗੇ। ਇਸੇ ਢੰਗ ਦੇ ਨਾਲ ਯੂਨੀਵਰਸਿਟੀਆਂ ਦੇ ਪ੍ਰੋਫੈਸਰਾਂ ਨਾਲ ਕਰ ਲੈਣਾ ਜਿਹੜੇ ਪੋਲੀਟੀਕਲ ਸਾਇੰਸ ਪੜ੍ਹਾਉਂਦੇ ਹੋਣਗੇ, ਜਿਹੜੇ ਇਕਨੋਮਿਕਸ ਪੜ੍ਹਾਉਂਦੇ ਹੋਣਗੇ, ਹੋਰ ਬੌਧਿਕ ਤਬਕੇ 'ਚ। ਉਹਨੂੰ ਦੱਸੋ ਜੀ ਪੰਚਾਇਤੀ ਰਾਜ 'ਚ ਕੀ ਕੀ ਹੱਕ ਨੇ। ਉਹ ਦੱਸ ਦੇਣ ਵਿਲੇਜ ਕਾਮਨ ਲੈਂਡ ਐਕਟ ਦੇ ਵਿੱਚ ਕੀ ਕੀ ਹੱਕ ਨੇ। ਉਹ ਦੱਸਣ ਮਨਰੇਗਾ ਕੀ ਹੈ, ਉਹਦਾ ਐਕਟ ਕੀ ਕਹਿੰਦਾ, ਕੀ ਹੱਕ ਨੇ ਬੰਦੇ ਨੂੰ। ਜੇ ਉਹ ਦੱਸ ਦੇਣਗੇ ਤਾਂ ਪਤਾ ਲੱਗ ਜੂਗਾ ਪੰਜਾਬ ਤਾਂ ਬਹੁਤ ਚੇਤਨ ਹੈ। ਜੇ ਬੌਧਿਕ ਤਬਕਾ ਇਹਨਾਂ ਗੱਲਾਂ ਤੇ, ਇਹ ਨਹੀਂ ਕਿ ਉਹਨਾਂ ਨੂੰ ਆਉਂਦਾ ਨਹੀਂ, ਉਹਨੂੰ ਇਹ ਵੀ ਇਹ ਇਹੋ ਜਿਹੇ ਕਾਨੂੰਨ ਨੇ, ਇਹਨਾਂ ਚੋਂ ਕਿਹੜਾ ਮੇਰਾ ਬਿਜ਼ਨਸ ਚੱਲਣਾ, ਆਪਾਂ ਕੀ ਕਰਨਾ ਪੜ੍ਹ ਕੇ, ਸਾਨੂੰ ਕੀ।
ਸਾਨੂੰ ਕੀ।
ਉਹ ਐਕਟ ਪੜ੍ਹਦੇ ਨੇ ਜਿਹਦਾ ਕੇਸ ਆ ਜੇ ਉਹਨਾਂ ਕੋਲੇ, ਜਾਂ ਕੋਈ ਸਰਪੰਚ ਕਹਿੰਦਾ ਮੈਨੂੰ ਸਸਪੈਂਡ ਕਰਤਾ ਜੀ, ਉਹ ਜਦੋਂ ਪੈਸੇ ਲੈ ਕੇ ਜਾਊਗਾ ਕੇਵਲ ਐਕਟ ਉਹਨਾਂ ਕੁ ਪੜ੍ਹਨਗੇ। ਇਹ ਸ਼ਬਦ ਗੁਰੂ ਦੀ ਧਰਤੀ ਹੈ ਜਿੱਥੇ ਕਿਹਾ ਗਿਆ ਸ਼ਬਦ ਗਿਆਨ ਹੈ। ਅਸੀਂ ਰੋਜ਼ ਰੱਟਾ ਲਾਉਂਦੇ ਹਾਂ ਗੁਰਬਾਣੀ ਨੂੰ, ਪਰ ਸ਼ਬਦ ਨੂੰ ਗਿਆਨ ਦੇ ਰੂਪ ਦੇ ਵਿੱਚ ਪੰਜਾਬ ਦੀ ਧਰਤੀ ਤੇ ਸਤਿਕਾਰਿਆ ਨਹੀਂ ਜਾ ਰਿਹਾ। ਜੇ ਸਤਿਕਾਰਿਆ ਜਾਂਦਾ ਹੋਵੇ ਤਾਂ ਸਾਡੇ ਹਰ ਗੁਰਦੁਆਰੇ ਦੇ ਗ੍ਰੰਥੀ ਨੂੰ ਪਿੰਡਾਂ ਦੇ ਲੋਕਾਂ ਤੇ ਲਾਗੂ ਹੋ ਰਹੇ ਕਾਨੂੰਨ ਤੋਂ ਲੈ ਕੇ, ਰੂਲ ਤੋਂ ਲੈ ਕੇ ਗੁਰਦੁਆਰਿਆਂ ਚੋਂ ਡੇਲੀ ਪੜ੍ਹਾਈ ਹੋਣੀ ਚਾਹੀਦੀ ਹੈ। ਹਰ ਗੁਰਦੁਆਰੇ ਦੇ ਵਿੱਚ ਕਲਾਸਾਂ ਲੱਗਣੀਆਂ ਚਾਹੀਦੀਆਂ ਨੇ ਪਿੰਡਾਂ ਦੇ ਮਾਮਲੇ ਦੇ ਵਿੱਚ। ਔਰ ਉਹ ਪ੍ਰਬੰਧ ਜਿਨ੍ਹਾਂ ਨੇ ਕਰਨਾ, ਗ੍ਰੰਥੀਆਂ ਨੂੰ ਟ੍ਰੇਨਡ ਕਿਹਨੇ ਕਰਨਾ? ਸ਼੍ਰੋਮਣੀ ਕਮੇਟੀ ਵੀ ਕਰ ਸਕਦੀ ਹੈ ਜਾਂ ਸਰਕਾਰਾਂ ਕਰਨ, ਜਿਹੜੀਆਂ ਵੀ ਉਸ ਲੈਵਲ ਦੇ ਉੱਤੇ ਚੱਲਦੀਆਂ ਨੇ। ਇਸ ਲਈ ਸਭ ਤੋਂ ਬੜਾ ਸਵਾਲ ਇਹ ਹੈ ਕਿ ਪਹਿਲਾਂ ਇਹ ਚੇਤਨਾ ਕਿੰਨੇ ਬੰਦਿਆਂ ਨੂੰ ਪਤਾ ਹੈ ਕਿ ਕੋਈ ਗ੍ਰਾਮ ਸਭਾ ਹੁੰਦੀ ਹੈ?
ਜੀ।
ਜੇ ਪਿੰਡਾਂ 'ਚ ਤੁਸੀਂ ਬਹੁਤ ਕਹੋਗੇ, ਇਹਦੇ ਚੋਂ ਵੀ 90% ਫੇਲ ਹੋਣਗੇ। ਦੂਜੀ ਗੱਲ, ਅਗਲਾ ਸਵਾਲ ਉਹ ਇਹ ਕਰਦੇ ਨੇ ਕਿ ਗ੍ਰਾਮ ਸਭਾ ਤਾਂ ਹੁੰਦੀ ਹੈ, ਸੁਣਿਆ, ਪਰ ਇਹ ਕਿਵੇਂ ਬਣਦੀ ਹੈ ਇਹ ਨਹੀਂ ਪਤਾ।
ਜੀ, ਪਰ ਪ੍ਰੈਕਟੀਕਲ ਲੋਕਾਂ ਨੇ ਦੇਖਿਆ ਨਹੀਂ ਨਾ। ਹੁਣ ਜੇ ਅਸੀਂ ਅੱਜ ਗੱਲ ਕਰੀਏ ਵੀ ਜੇ ਉਸ ਆਫੀਸਰ ਨੇ ਇਹਨਾਂ ਨੂੰ ਰੋਕ ਕੇ ਸਰਪੰਚ ਸਾਹਿਬ ਨੂੰ ਗੁਨਾਹ ਕੀਤਾ, ਗਲਤੀ ਕੀਤੀ ਜਾਂ ਸਾਜ਼ਿਸ਼ ਵੀ ਆ, ਤਾਂ ਗ੍ਰਾਮ ਸਭਾ ਦਾ ਜਿਹੜਾ ਮਤਾ ਪੈ ਗਿਆ, ਕਿਵੇਂ ਉਹਨਾਂ ਤੋਂ ਹੁਣ ਉਹ ਮਾਫੀ ਮੰਗਵਾ ਦੂਗਾ ਜਾਂ ਕੀ ਕਰਾ ਦੂਗਾ? ਪ੍ਰੈਕਟੀਕਲੀ ਇਹ ਕੀ ਕਰੂਗਾ ਜੀ?
ਨਹੀਂ, ਕੁਝ ਨਹੀਂ, ਪ੍ਰੈਕਟੀਕਲੀ ਇਹ ਨਹੀਂ ਕਰਨਾ ਹੁੰਦਾ ਕਿ ਉਹਦੇ ਤੋਂ ਜਾ ਕੇ ਮਾਫੀ ਮੰਗਾ ਦੂਗਾ। ਆਪਣੇ ਸਟੈਂਡ ਲੈ ਲੈਣੇ। ਜਦੋਂ ਸੰਗਤ ਬੈਠਦੀ ਹੈ ਪੁਰਾਣੀ, ਜੇ ਲੰਗਰ ਬੈਠਦੇ ਸਭ ਨੂੰ ਕਹਿੰਦੇ ਨੇ, ਤਾਂ ਕੀ ਪ੍ਰੈਕਟੀਕਲ ਹੁੰਦਾ? ਸੰਗਤ ਦਾ ਬੈਠਣਾ ਪ੍ਰੈਕਟੀਕਲ ਕੀ ਹੁੰਦਾ? ਸਰਬੱਤ ਖਾਲਸਾ ਦਾ ਬੁਲਾਇਆ ਜਾਣਾ ਪ੍ਰੈਕਟੀਕਲ ਕੀ ਹੁੰਦਾ? ਮਤਲਬ ਇਹ ਹੁੰਦਾ ਪ੍ਰੈਕਟੀਕਲੀ ਕਿ ਤੁਸੀਂ ਬੈਠ ਕੇ ਉਹਨਾਂ ਦੀ, ਇਹ ਪ੍ਰੈਕਟੀਕਲ ਕੀ ਹੁੰਦਾ ਦਾ ਮਤਲਬ ਮਟੀਰੀਅਲ ਸੋਚ, ਮੈਨੂੰ ਸਾਹਮਣੇ ਕੀ ਦਿਖਾਈ ਦਿੰਦਾ ਇਕੱਠ 'ਚ।
ਲੋਕ ਤਾਂ ਸੰਤੁਸ਼ਟੀ ਭਾਲਦੇ ਜੀ ਆਪਣੀ ਵੀ ਮੇਰੀ ਹੱਠੀ ਹੋ ਗਈ, ਹੁਣ ਮੇਰੀ ਸੰਤੁਸ਼ਟੀ ਹੋਵੇ
ਸੰਤੁਸ਼ਟੀ ਲੋਕ ਨਹੀਂ ਭਾਲਦੇ, ਹਰ ਬੰਦਾ ਸੰਤੁਸ਼ਟੀ ਕੇਵਲ ਮਟੀਰੀਅਲ ਗੇਨ ਚੋਂ ਦੇਖਦਾ।
ਜੀ।
ਉਹ ਵਿਚਾਰਾਂ ਦੀ ਇਕਸੁਰਤਾ ਚੋਂ, ਗੁਰਮਤੇ ਚੋਂ, ਬੈਠ ਕੇ ਸਾਂਝੀ ਰਾਏ ਚੋਂ ਦੇਖਣਾ ਛੱਡ ਗਿਆ। ਇਹੀ ਤਾਂ ਐਨਕ ਲੱਗੀ ਹੈ ਜਿਹੜੀ ਬੌਧਿਕ ਕੰਗਾਲੀ ਦੀ ਹੈ। ਜਿੱਦਣ ਉਹ ਕਹਿਣਗੇ ਕਿ ਇਹ ਬੈਠ ਕੇ ਫੈਸਲੇ ਹੋਣਗੇ, ਉਹ ਚੋਂ ਕੀ ਮਿਲਦਾ ਕੀ ਨਹੀਂ ਮਿਲਦਾ ਇਹ ਉਦੋਂ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਬੈਠਣਾ ਸਿੱਖਣਗੇ ਲੋਕ। ਇਹ ਸਵਾਲ ਆਪਦੇ ਆਪ ਦੇ ਵਿੱਚ ਇਹ ਉੱਥੋਂ ਹੀ ਆਉਂਦੇ ਨੇ, ਸਾਤੋਂ ਕਰਾਏ ਜਾਂਦੇ ਨੇ ਵੀ ਇਹਦੇ ਚੋਂ ਕੀ ਕੱਢੇਗਾ। ਕੋਈ ਬੰਦਾ ਸਮਾਜ ਸੇਵਾ ਲਈ ਤੁਰਦਾ ਘਰ ਤੋਂ, ਅੱਗੇ ਲੋਕ ਜਾਂਦੇ ਸੀ, ਉਹ ਕਹਿੰਦਾ ਸਾਰੀ ਜ਼ਿੰਦਗੀ ਬਰਬਾਦ ਕਰ ਲਈ, ਤੂੰ ਕੀ ਕੀਤਾ?
ਜੀ,
ਜਵਾਕ ਨਹੀਂ ਸਾਂਭੇ, ਫਲਾਨਾ ਨਹੀਂ ਸਾਂਭਿਆ। ਫਿਰ ਉਹ ਗੁਰੂ ਦੀ ਮੰਨ ਕੇ ਗੁਰੂ ਉਦਾਸੀਆਂ ਮਗਰ ਜਾਣ ਨਾ, ਮਰਦਾਨੇ ਤੇ ਗੁਰੂ ਤੋਂ ਵੀ ਜਵਾਕ ਤਾਂ ਦੇਖੇ ਨਹੀਂ ਗਏ ਇੰਨਾ ਸਿਰ, ਉਹ ਕਿਹਦੀ ਮੰਨਣ? ਅਸੀਂ ਫਸ ਗਏ ਹਾਂ ਦੋ ਧਿਰਾਂ ਦੇ ਵਿੱਚ। ਗੁਰੂ ਸਾਨੂੰ ਇਖਲਾਕੀ ਤੌਰ ਤੇ ਫਿਲਾਸਫੀ ਨਾਲ ਖੜਾ ਦਿੰਦਾ, ਦੂਜੇ ਪਾਸੇ ਸਾਨੂੰ ਲਾਲਚ ਤੇ ਪਰਸਨਲ ਨਿੱਜੀ ਗਰਜਾਂ ਨਾਲ ਜੁੜ ਜਾਂਦੇ ਹਾਂ। ਦੋਨਾਂ ਚੋਂ ਇਹ ਵਖਰੇਵਾਂ ਕਰਨਾ ਪਏਗਾ, ਨਖੇੜਾ ਕਰਨਾ ਪਏਗਾ।
ਨਖੇੜਾ ਕਰਨਾ।
ਜੇ ਸਮਾਜ ਬਿਹਤਰ ਹੈ, ਸਮਾਜ 'ਚ ਡਰ ਨਹੀਂ ਹੈ, ਜੇ ਸਮਾਜ 'ਚ ਹਰ ਇੱਕ ਨੂੰ ਰੋਜੀ ਰੋਟੀ ਮਿਲਦੀ ਹੈ, ਜੇਕਰ ਸਮਾਜ 'ਚ ਨੇੜਲੇ ਸਕੂਲ 'ਚ ਸਭ ਨੂੰ ਬਰਾਬਰ ਦੀ ਪੜ੍ਹਾਈ ਮਿਲਦੀ ਹੈ, ਨੇੜੇ ਡਿਸਪੈਂਸਰੀ ਹੈ, ਸਭ ਨੂੰ ਦਵਾ ਬੂਟੀ ਮਿਲਦੀ ਹੈ, ਤਾਂ ਤੁਹਾਡੇ ਜਵਾਕਾਂ ਦਾ ਵੀ ਭਲਾ ਹੈ। ਜੇ ਨੇੜੇ ਤੇੜੇ ਉਹ ਤਾਂ ਕੁਝ ਮਿਲਦਾ ਨਹੀਂ, ਤੁਸੀਂ ਕਹੋਗੇ ਕੀ ਮਿਲਦਾ? ਲੱਖਾਂ ਬੰਦਾ ਪੜ੍ਹ ਨਹੀਂ ਸਕਦਾ, ਲੱਖਾਂ ਬੰਦਾ ਦਵਾਈ ਕਨੀਓਂ ਮਰ ਰਿਹਾ ਹੈ, ਲੱਖਾਂ ਬੰਦਾ ਰੋਜੀ ਰੋਟੀ ਨੂੰ ਤਲਾਸ਼ਦਾ ਸੱਤ ਸਮੁੰਦਰ ਪਾਰ ਜਾ ਰਿਹਾ ਹੈ। ਕੀ ਇਹਦੇ ਨਾਲ ਮਿਲ ਗਿਆ ਹੁਣ ਤੱਕ ਕੁਛ 75 ਸਾਲਾਂ 'ਚ? ਜੇ ਨਹੀਂ ਮਿਲਿਆ ਤਾਂ ਦੁਬਾਰਾ ਬੈਠ ਕੇ ਸੋਚੋ। ਗ੍ਰਾਮ ਸਭਾ ਦੁਬਾਰਾ ਬੈਠ ਕੇ ਸੋਚਣ ਦਾ ਨਾਮ ਹੈ। ਇਹ ਪੁਰਾਣੇ ਕੀਤੇ ਗਏ ਗੁਰਮਤੇ ਸਰਬੱਤ ਖਾਲਸਿਆਂ ਦੀ ਪ੍ਰਥਾ ਨੂੰ ਦੁਬਾਰਾ ਸ਼ੁਰੂ ਕਰਕੇ ਸੁਰਜੀਤ ਕਰਨ ਦਾ ਨਾਮ ਹੈ। ਜੇ ਇਹਦੇ ਤੇ ਲੋਕ ਆ ਜਾਣਗੇ, ਬਾਕੀ ਚੀਜ਼ਾਂ ਦੇ ਰਾਹ ਇੱਥੋਂ ਨਿਕਲਣਗੇ। ਬਸ ਜਦੋਂ ਰਾਹ ਮਿਲਦਾ ਜਾਊਗਾ ਤੇ ਉਦੋਂ ਬਾਅਦ ਜਿਹੜੇ ਲੋਕ ਨੇ ਨਾ ਵੀ ਸੜਕਾਂ ਤੇ ਨਹੀਂ ਜਾ ਰਹੇ ਜਾਂ ਗੱਲ ਨਹੀਂ ਕਰ ਰਹੇ ਜਾਂ ਕਿਸੇ ਮਸਲੇ ਤੇ ਬੋਲ ਨਹੀਂ ਰਹੇ, ਉਹ ਮਸਲੇ ਤੇ ਬੋਲਣ ਲੱਗ ਜਾਂਦੇ ਨੇ। ਜਦੋਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਲੈਂਡ ਪੂਲਿੰਗ ਦੀ ਗੱਲ ਕਰਦੀਆਂ ਨੇ, ਸਰਕਾਰ ਦੀ ਕੁਰਸੀ ਹਿੱਲਦੀ ਹੈ ਜਿੱਡੀ ਮਰਜ਼ੀ ਮਜ਼ਬੂਤ ਹੋਵੇ। ਜਦੋਂ 378 ਦੇ ਦਿੱਲੀ 'ਚ ਜਾ ਕੇ ਬੈਠਦੇ ਨੇ ਤਾਂ 56 ਇੰਚ ਦੀ ਛਾਤੀ ਛੋਟੀ ਹੋ ਜਾਂਦੀ ਹੈ। ਇਹ ਹੈ ਗ੍ਰਾਮ ਸਭਾ ਦਾ ਰੁਤਬਾ।
ਮਤਲਬ ਇਕੱਠ ਦੀ ਜੀ ਸਮੂਹਿਕ ਤਾਕਤ,
ਗ੍ਰਾਮ ਸਭਾ ਦਾ ਰੁਤਬਾ ਇਹ ਨਹੀਂ ਹੈ ਇਕੱਲਾ ਇਕੱਠ ਨਹੀਂ ਹੈ, ਕੋਈ ਸਮੂਹਿਕ ਇਕੱਲੀ ਤਾਕਤ ਨਹੀਂ ਹੈ। ਪਹਿਲਾਂ ਡੈਲੀਗੇਟ ਬਣ ਕੇ ਬੈਠ ਕੇ ਤੁਸੀਂ ਵਿਚਾਰ ਕਰਦੇ ਹੋ, ਵਿਚਾਰ ਦੀ ਤਾਕਤ ਹੈ। ਵਿਚਾਰ ਦੇ ਵਿੱਚੋਂ ਸਮੂਹਿਕਤਾ ਵੀ ਨਿਕਲਦੀ ਹੈ, ਵਿਚਾਰ ਦੇ ਵਿੱਚੋਂ ਇਕੱਠ ਹੋ ਕੇ ਤੇ ਬਾਕੀ ਚੀਜ਼ਾਂ ਵੀ ਜਾਂਦੀਆਂ ਨੇ। ਰੌਲਾ ਇਹ ਹੈ ਸਾਨੂੰ ਇਕੱਠ ਚੋਂ ਵੀ ਮਟੀਰੀਅਲ ਦਿਖਦਾ। ਇਕੱਠ ਤਾਂ ਬਹੁਤ ਲੋਕ ਵੀ ਕਰ ਲੈਂਦੇ ਨੇ ਇਹੋ ਜਿਹੇ ਇਕੱਠ, ਹਜੂਮ ਹੁੰਦਾ, ਦੰਗਿਆਂ 'ਚ ਵੀ ਇਕੱਠ ਹੁੰਦਾ, ਭੀੜ ਹੁੰਦੀ ਆ, ਇਕੱਠ ਹੁੰਦਾ, ਹਜ਼ਾਰਾਂ ਬੰਦਾ ਦੂਜੇ ਨੂੰ ਮਾਰਨ ਲਈ ਚੱਲਦਾ। ਇਹਦੇ 'ਚ ਵਖਰੇਵਾਂ ਕਰਨਾ ਪਏਗਾ। ਇਕੱਠ ਕਾਹਦੇ ਵਾਸਤੇ, ਇਕੱਠ ਕਿਹੜੇ ਵਿਚਾਰ ਵਾਸਤੇ? ਸਰਬੱਤ ਦੇ ਭਲੇ ਵਾਸਤੇ।
ਗੁਰਮੁਖ ਵੈਸੋ ਸਭਾ ਵਿਛਾਏ।
ਹਾਂ, ਤੇ ਉਹਦਾ ਨਿਖੇੜਾ ਕਰਨਾ ਪਏਗਾ। ਹਰ ਇਕੱਠ ਗ੍ਰਾਮ ਸਭਾ ਨਹੀਂ ਹੁੰਦੀ, ਹਰ ਇਕੱਠ ਸਰਬੱਤ ਖਾਲਸਾ ਨਹੀਂ ਹੁੰਦਾ, ਹਰ ਇਕੱਠ ਵਿਧਾਨ ਸਭਾ ਨਹੀਂ ਹੁੰਦੀ, ਹਰ ਇਕੱਠ ਪਾਰਲੀਮੈਂਟ ਨਹੀਂ ਹੁੰਦੀ।
ਪਹਿਲਾਂ ਤਾਂ ਜੀ ਇਹਨਾਂ ਇਕੱਠਾਂ ਦੇ ਵਿੱਚ, ਮਤਿਆਂ ਦੇ ਵਿੱਚ ਲੋਕ ਨਹੀਂ ਇਕੱਠੇ ਹੁੰਦੇ ਜੀ, ਫਿਰ ਸੈਕਟਰੀ ਸਾਹਿਬ ਨਹੀਂ ਆਉਂਦੇ ਜੀ, ਫਿਰ ਅਧਿਕਾਰੀ ਨਹੀਂ ਆਉਂਦੇ, ਅਜਿਹੀਆਂ ਰੁਕਾਵਟਾਂ ਪਈਆਂ ਰਹਿੰਦੀਆਂ। ਫਿਰ ਉਹ ਕਿੱਦਾਂ ਤੰਤਰ ਚੱਲੂਗਾ ਜੀ, ਸਿਸਟਮ ਕਿੱਦਾਂ ਚੱਲੂਗਾ?
ਨਹੀਂ ਨਹੀਂ, ਆਉਂਦੇ ਕਿੱਦਾਂ ਨਹੀਂ, ਜਦੋਂ ਆਉਂਦੇ ਹੀ ਨਹੀਂ ਹਜੇ ਤੱਕ, ਅਜੇ ਤੱਕ ਪਤਾ ਹੀ ਹੈ ਨਹੀਂ ਕੁਝ, ਤਾਂ ਆਉਣਗੇ ਕਿਉਂ? ਲੋਕ ਕਾਹਦੇ ਲਈ ਆਉਣਗੇ? ਲੋਕਾਂ ਨੂੰ ਕੀ ਪਤਾ ਵੀ ਗ੍ਰਾਮ ਸਭਾ, ਜੇ ਕੋਈ ਲੋਕਾਂ ਨੇ ਗੱਲ ਸਟਾਰਟ ਕੀਤੀ ਹੈ ਪਿੰਡਾਂ 'ਚ ਲੋਕਾਂ ਨੇ
ਜੀ,
ਕਿਸੇ ਵੀ ਮੀਡੀਆ 'ਚ ਮੈਂ ਮੀਡੀਆ ਦੀ ਗਾਰੰਟੀ ਕਰਦਾ, 99% ਨੂੰ ਮੈਂ ਪਰਚਾ ਪਾ ਦਿੰਦਾ ਜੇ ਸਾਰੇ ਫੇਲ ਨਾ ਹੋਏ। ਐਡੀਟਰਾਂ ਤੱਕ ਉਹ ਦੱਸ ਦੇਣ ਗ੍ਰਾਮ ਸਭਾ ਕੀ ਹੈ, ਬਾਕੀ ਕੀ ਹੈ, ਬਾਕੀ ਤਾਂ ਛੱਡੋ। ਇਹ ਪ੍ਰਚਾਰ ਕਿਹਨੇ ਕਰਨਾ ਹੁੰਦਾ? ਪ੍ਰਚਾਰ ਜਾਂ ਮੀਡੀਆ ਗੋਦੀ ਮੀਡੀਆ ਜਾਂ ਵਿਚਾਰਾ ਅਣਜਾਣ ਮੀਡੀਆ ਜਾਂ ਬਾਕੀ ਹੈ। ਮੀਡੀਆ ਦੀ ਟ੍ਰੇਨਿੰਗ ਕੌਣ ਕਰਦਾ ਕਿ ਉਹਨੂੰ ਇਹਨਾਂ ਚੀਜ਼ਾਂ ਨਾਲ ਜਿਹੜੇ ਸਾਡੇ ਮਾਂ-ਬਾਪ ਦੇ ਸਰੋਕਾਰ ਨੇ ਉਹਨਾਂ ਨਾਲ ਪੁੱਛੇ। ਸਾਡਾ ਸਿਲੇਬਸ ਕਿੱਥੇ ਹੈ? ਜਵਾਕ BA ਪਾਸ ਕਰਕੇ ਕਾਲਜ ਧੱਕੇ ਖਾ ਕੇ ਆ ਜਾਂਦਾ, ਉਹਨੂੰ ਨਹੀਂ ਪਤਾ ਪੰਚਾਇਤ ਕਿਵੇਂ ਬਣਦੀ ਹੈ, ਉਹਦੇ ਨਾਲ ਉਹਦਾ ਅਨਪੜ੍ਹ ਬਾਪ ਜ਼ਿਆਦਾ ਜਾਣਦਾ ਹੁੰਦਾ। ਤਾਂ ਪੜ੍ਹਾਈ ਲਿਖਾਈ ਦਾ ਮਤਲਬ ਕੀ ਬਚਿਆ? ਸਾਡਾ ਸਿਲੇਬਸ ਉਹ ਕਿਉਂ ਨਹੀਂ ਹੈ ਜਿੱਥੇ 9ਵੀਂ 10ਵੀਂ ਵਾਲਾ ਪਾਸ ਵਾਲਾ ਬੱਚਾ ਆਪਣੇ ਮਾਂ-ਬਾਪ ਨੂੰ ਗਾਈਡ ਕਰ ਸਕੇ ਕਿ ਆਹ ਚੀਜ਼ ਹੈ ਤੇਰੀ ਜ਼ਿੰਦਗੀ ਨੂੰ ਫਾਇਦਾ ਦੇਣ ਵਾਲੀ। ਇਸ ਲਈ ਫਿਰ ਉਹਦਾ ਮਾਂ-ਬਾਪ ਇਹ ਕਹਿ ਰਿਹਾ ਵੀ ਤੂੰ ਤਾਂ ਧੱਕੇ ਖਾ ਰਿਹਾ, ਐਵੇਂ ਤਾਂ ਇੰਨਾ ਇੰਨਾ ਟਾਈਮ ਵੀ ਪੱਟਤਾ, ਤੇਰੇ ਕੋਲ ਤਾਂ ਕੁਝ ਹੈ ਹੀ ਨਹੀਂ, ਤੂੰ ਤਾਂ ਨਲਾਇਕ। ਉਹ ਨਿਰਾਸ਼ ਹੋਇਆ ਜਾਂ ਗੋਲੀਆਂ ਤੇ ਲੱਗ ਜਾਂਦਾ ਖਾਣ ਤੇ ਜਾਂ ਖੁਦਕੁਸ਼ੀ ਕਰਦਾ। ਉਹ ਕਿੱਧਰ ਜਾਊਗਾ? ਇਹ ਜਵਾਕ ਦਾ ਤਾਂ ਕਸੂਰ ਨਹੀਂ। ਜਵਾਕ ਨੂੰ ਕੀ ਪੜ੍ਹਾਇਆ ਜਾਣਾ ਹੈ, ਸਿਲੇਬਸ ਕਿਹੋ ਜਿਹਾ ਹੋਣਾ ਹੈ, ਕਿਹੜੇ ਤਰੀਕੇ ਨਾਲ ਪੜ੍ਹਾਇਆ ਜਾਣਾ ਹੈ, ਇਹ ਸਿਸਟਮ ਕੌਣ ਬਣਾਊਗਾ? ਜਦੋਂ ਸਕੂਲ ਨਹੀਂ ਸੀ ਹੁੰਦੇ ਉਦੋਂ ਕਿੱਥੇ ਪੜ੍ਹਦੇ ਸੀ? ਮੁਸਲਮਾਨ ਮਸੀਤਾਂ 'ਚ ਪੜ੍ਹਦੇ ਸੀ, ਸਿੱਖ ਗੁਰਦੁਆਰਿਆਂ 'ਚ ਪੜ੍ਹਦੇ ਸੀ, ਹਿੰਦੂ ਮੰਦਰਾਂ 'ਚ ਪੜ੍ਹਦੇ ਸੀ। ਉਦੋਂ ਸਕਾਲਰ ਨਹੀਂ ਪੈਦਾ ਹੁੰਦੇ ਸੀ? ਉਦੋਂ ਵੱਡੇ ਮਨੁੱਖ ਨਹੀਂ ਪੈਦਾ ਹੋਏ ਜਾਂ ਹੁਣ ਵੱਡੇ ਹੋ ਰਹੇ ਨੇ? ਤੇ ਇਸ ਲਈ ਉਹ ਸਵਾਲ, ਕਿਉਂਕਿ ਉਹ ਨੇੜੇ ਹੁੰਦੇ ਸੀ ਫਿਲਾਸਫੀ ਦੇ, ਉਹ ਜ਼ਿਆਦਾ ਕਾਰਗਰ ਮਨੁੱਖ ਪੈਦਾ ਹੁੰਦੇ ਸੀ। ਹੁਣ ਅਸੀਂ ਬਿਨਾਂ ਕਿਸੇ ਅਣਜਾਣ, ਮਟੀਰੀਅਲ ਸਾਡੇ ਕੋਲ ਬਹੁਤ ਹੈ, ਗੱਡੀਆਂ ਬਹੁਤ ਨੇ ਪਹਿਲਾਂ ਨਾਲੋਂ, ਪੱਕੇ ਘਰ ਨੇ, ਕੋਠੀਆਂ ਨੇ, ਏਸੀ ਚੱਲਦੇ ਨੇ, ਪਰ ਅੰਦਰੋਂ ਖੋਖਲਾ ਦਿਮਾਗ, ਉਹਦੇ 'ਚ ਵੜਿਆ ਕੁਝ ਨਹੀਂ, ਬਾਕੀ ਚੀਜ਼ਾਂ ਸਾਨੂੰ ਪਤਾ ਨੇ। ਇਹ ਜਿਹੜੀਆਂ ਸਾਡੀਆਂ ਸਭਾਵਾਂ ਹੋਣਗੀਆਂ, ਪਹਿਲਾਂ ਗ੍ਰਾਮ ਸਭਾ ਬਾਰੇ ਇੱਕ ਪ੍ਰਚਾਰ ਮੁਹਿੰਮ ਚਲਾਉਣ ਦੀ ਲੋੜ ਹੈ। ਫਿਰ ਉਹ ਗ੍ਰਾਮ ਸਭਾਵਾਂ ਦੇ ਲੀਡਰ ਜਿਹੜੇ ਸਰਪੰਚ ਪੰਚ ਨੇ, ਉਹਨਾਂ ਨੂੰ ਪੰਜਾਬ 'ਚ ਇਕੱਠੇ ਹੋ ਕੇ ਆਪਣੇ ਹੱਕ ਲੈਣ ਲਈ ਜਾਗਰੂਕ ਹੋਣ ਦੀ ਲੋੜ ਹੈ। ਉਹ ਗਵਰਨਮੈਂਟ ਆਫ ਸਟੇਟ ਗਵਰਨਮੈਂਟ ਨੂੰ ਕਹਿਣ ਕਿ ਸਾਡੇ ਡਿਪਾਰਟਮੈਂਟ ਕਿੱਥੇ ਨੇ ਜਿਹੜੇ ਸੰਵਿਧਾਨ 'ਚ ਲਿਖੇ ਨੇ। ਉਹ ਕਹਿਣ ਕਿ ਉਹ ਮੁਲਾਜ਼ਮ ਸਾਡਾ ਸੈਕਟਰੀ ਨਹੀਂ ਆਉਂਦਾ, ਸਾਨੂੰ ਤਾਂ ਸਾਰੇ ਮੁਲਾਜ਼ਮ ਸਾਡੇ ਦਾਇਰੇ 'ਚ ਆਉਣੇ ਚਾਹੀਦੇ ਨੇ। ਉਹ ਕਹਿਣ ਕਿ ਸਾਡਾ ਪੈਸਾ ਜਿਹੜਾ ਸੀਗਾ ਉਹ ਕਿੱਥੇ ਗਿਆ ਤੇ ਤੁਸੀਂ ਸਾਨੂੰ, ਅਸੀਂ ਗ੍ਰਾਂਟਾਂ ਮੰਗਦੇ ਰਹਿੰਦੇ ਹਾਂ, ਅਸੀਂ ਮੰਗਤੇ ਤਾਂ ਹੈ ਨਹੀਂ, ਸੰਵਿਧਾਨ 'ਚ ਲਿਖਿਆ ਸਾਡੇ ਖਾਤੇ 'ਚ ਆਉਣਗੇ, ਉਹ ਕਿੱਥੇ ਨੇ? ਜਿਹੜਾ 1 ਲੱਖ ਲੀਡਰ ਚੁਣਦੇ ਆ ਅਸੀਂ, ਪੰਚ ਤੇ ਸਰਪੰਚ ਤੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ, ਉਹਨਾਂ ਦੀ ਟ੍ਰੇਨਿੰਗ ਦੀ ਲੋੜ ਹੈ ਪਹਿਲਾਂ, ਤੇ ਨਾਲ ਦੀ ਨਾਲ ਫਿਰ ਪਿੰਡਾਂ ਦੇ ਵਿੱਚ ਲੋਕਾਂ ਨੂੰ। ਹੁਣ ਜੇ ਗ੍ਰਾਮ ਸਭਾ ਲੋਕਲ ਲੋਕਾਂ ਨੂੰ ਪਤਾ ਲੱਗ ਜੇ ਕਿ ਤੁਹਾਡਾ ਮਨਰੇਗਾ ਦਾ ਜੌਬ ਕਾਰਡ ਵੀ ਭਾਈ ਗ੍ਰਾਮ ਸਭਾ 'ਚ ਬਣੂਗਾ, ਤੁਹਾਡਾ ਆਟਾ ਦਾਲ ਵੀ ਜੋ ਬਣਨਾ ਉਹ ਗ੍ਰਾਮ ਸਭਾ 'ਚ ਲੱਗੂਗਾ, ਜੇ ਬਾਕੀ ਦੀਆਂ ਸਕੀਮਾਂ ਨੇ ਉਹ ਗ੍ਰਾਮ ਸਭਾ 'ਚ ਬੈਠ ਕੇ ਆਪਾਂ ਲਾਵਾਂਗੇ, ਇਹਦੇ 'ਚ ਧੜਾ ਨਹੀਂ ਹੋਏਗਾ, ਗਰੁੱਪ ਨਹੀਂ। ਪਿੰਡ ਧੜਿਆਂ 'ਚ ਵੰਡ ਤੇ ਪਾਰਟੀਆਂ ਨੇ, ਉਹ ਕਹਿੰਦਾ ਇਹਨੇ ਮੈਨੂੰ ਵੋਟ ਨਹੀਂ ਪਾਈ, ਮੈਂ ਇਹਦਾ ਕਟਾ ਦਿੰਦਾ, ਇਹਨੇ ਮੈਨੂੰ ਆਹ ਨਹੀਂ ਕੀਤਾ, ਮੈਂ ਇਹਦਾ ਕੱਟ ਦਿੰਦਾ। ਸੰਗਤ ਜਿਹੜੀ ਹੈ ਉਹ ਇਹ ਕੱਟਣ ਨਹੀਂ ਦਿੰਦੀ। ਜਿਹੜਾ ਉੱਥੇ ਕੱਟੂਗਾ ਉਹ ਕਹਿੰਦਾ ਵੀ ਯਾਰ ਵੋਟ ਨਹੀਂ ਪਾਈ, ਤੈਨੂੰ ਦੀਂਹਦਾ ਤਾਂ ਹੈ ਨਾ ਇਹਦਾ ਘਰ ਕਿਹੋ ਜਿਹਾ ਕੱਚਾ ਘਰ ਹੈ, ਇਹਦਾ ਘਰ ਕਿਉਂ ਨਹੀਂ ਪਵਾਉਂਦੇ?
ਸਾਹਮਣੇ ਆਏ। ਸੰਗਤ ਨੂੰ ਇਸੇ ਕਰਕੇ 21 ਬਿਸਵੇ ਕਿਹਾ ਗਿਆ, ਸੰਗਤ 'ਚ ਬੈਠ ਕੇ ਝੂਠ ਬੋਲਣਾ, ਉੱਥੇ ਜਾ ਕੇ ਚਲਾਕੀ ਕਰਨਾ, ਇਹ ਫੜੀਆਂ ਜਾਂਦੀਆਂ ਨੇ ਚੀਜ਼ਾਂ, ਕਿਉਂਕਿ ਬਹੁਤ ਸਾਰੇ ਲੋਕਾਂ 'ਚੋਂ ਕੋਈ ਵੀ ਬੰਦਾ ਬੈਠਾ ਹੁੰਦਾ, ਉਹ ਕਹਿ ਦਿੰਦਾ ਉੱਠ ਕੇ, ਇੱਕ ਅੱਧੇ 'ਚ ਤਾਂ ਰੱਬ ਵਸਦਾ ਹੋਊ, ਜੇ ਬਾਕੀ ਚੁੱਪ ਕਰ ਜਾਣਗੇ। ਸੰਗਤ ਤੋਂ ਡਰ ਇਸ ਕਰਕੇ ਲੱਗਦਾ, ਬਹੁਤ ਸਾਰੇ ਸਰਪੰਚਾਂ ਨੂੰ ਵੀ ਲੱਗਦਾ, ਕਿਉਂਕਿ ਉਹਨਾਂ ਨੂੰ ਜਚਾ ਤਾਂ ਕਿ ਮੇਰੇ ਤੋਂ ਉੱਥੇ ਸਵਾਲ ਨਾ ਹੋ ਜਾਵੇ ਵੀ ਭਾਈ ਤੂੰ ਕੀ ਕੀਤਾ ਹੁਣ ਤੱਕ। ਬਹੁਤ ਸਾਰੇ ਅਫਸਰਾਂ ਨੂੰ ਲੱਗਦਾ, ਸਾਰੇ ਐਮਐਲਏਆਂ ਨੂੰ ਲੱਗਦਾ, ਸਾਰੇ ਐਮਪੀਆਂ ਨੂੰ ਲੱਗਦਾ, ਜਿਨ੍ਹਾਂ ਕੋਲ ਵੀ ਜਿੰਨੀ ਕੁ ਤਾਕਤ ਹੈ ਉਹਨੂੰ ਲੋਕਾਂ ਦੇ ਇਕੱਠ ਤੋਂ ਡਰ ਲੱਗਦਾ।
ਹੁਣ ਇਹ ਸਾਰਾ ਕੁਝ ਸਿੱਖਣ ਲਈ ਲੋਕ ਕਿੱਥੇ ਜਾਣ ਜੀ ਫਿਰ? ਹੁਣ ਚਲੋ ਜਿੱਦਾਂ ਦੇ ਹਾਲਾਤ ਆ, ਜਿੱਦਾਂ ਤੁਸੀਂ ਕਹਿੰਦੇ ਵੀ ਪੜ੍ਹਾ ਲਿਖਿਆ ਵਰਗ ਵੀ ਨਹੀਂ ਜਾਣਦਾ ਇਸ ਬਾਰੇ, ਜੇ ਸਾਰੇ ਹੀ ਇਦਾਂ ਦੇ ਹੋਏ ਪਏ ਆ ਤਾਂ ਫਿਰ ਕਿੱਥੋਂ ਲੋਕ ਜਿਹੜੇ ਇੱਛੁਕ ਆ?
ਲੋਕ ਸਿੱਖਿਅਤ ਕਿੱਥੋਂ ਜਾਣ? ਇਹੀ ਗਿਆਨੀ ਹਰਪ੍ਰੀਤ ਸਿੰਘ ਜਦੋਂ ਅਕਾਲ ਤਖਤ ਦੇ ਜਥੇਦਾਰ ਸੀ, ਉਹਨਾਂ ਤਲਵੰਡੀ ਸਾਬੋ ਪੱਤਰਕਾਰਾਂ ਦਾ ਇਕੱਠ ਸੱਦਿਆ ਸੀ। ਮੈਂ ਉਹਨਾਂ ਨੂੰ ਪਹਿਲਾਂ ਕਿਹਾ ਸੀ, ਇੱਕ ਕੰਮ ਕਰ ਦਿਓ, ਬਾਕੀ ਨਹੀਂ ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵੀ ਹੈ, ਇੰਨੇ ਸਿੱਖਾਂ ਕੋਲ ਕਾਲਜ ਨੇ, ਉੱਥੇ 3-3 ਮਹੀਨੇ ਦੇ ਸਾਰੇ ਯੂਟਿਊਬਰਾਂ ਦੇ ਫਰੈਸ਼ਰ ਕੋਰਸ ਲਵਾ ਦਿਓ।
ਜੀ।
ਸਾਡੇ ਹੱਥ 'ਚ ਮਾਈਕ ਹੈਗੇ ਨੇ, ਜੇ ਉਹ ਸਮਝ ਵੀ ਆ ਜਾਏਗੀ ਤਾਂ ਤਬਦੀਲੀ ਵੱਡੇ ਪੱਧਰ ਤੇ ਆਊਗੀ। ਜਿਹੜੀ ਚੀਜ਼ ਦੀ ਆ ਜਾਂਦੀ ਹੈ, ਜਿਹੜੀ ਕਿਸਾਨਾਂ ਦਾ ਅੰਦੋਲਨ ਜਿੱਤਿਆ ਗਿਆ, ਕਾਹਦੇ ਨਾਲ ਜਿੱਤਿਆ ਗਿਆ? ਗੋਦੀ ਮੀਡੀਆ ਤਾਂ ਦੂਜੇ ਪਾਸੇ ਹੀ ਖੜਾ ਨਾ। ਉਹ ਜਿਹੜੇ ਬੰਦੇ ਜਾਂਦੇ ਸੀ ਉਹਨਾਂ ਨੂੰ ਟਾਈਮ ਦਿੰਦੇ ਨੇ ਇੰਨਾ ਇੰਨਾ, ਤਾਂ ਜਾ ਕੇ ਲੋਕਾਂ ਤੱਕ ਗੱਲ ਪਹੁੰਚਦੀ ਹੈ। ਜੇ ਇਹ ਗੱਲਾਂ ਵੀ ਟ੍ਰੇਨਡ ਅਸੀਂ ਪਹਿਲਾਂ ਇਕੱਲੇ ਪੱਤਰਕਾਰਾਂ ਨੂੰ ਹੀ ਕਰ ਲਈਏ, ਉਹ ਵੀ ਬਹੁਤ ਬੜਾ ਯੋਗਦਾਨ ਹੋਏਗਾ ਉਹਦੇ 'ਚ। ਜਾਂ ਉਹ ਕੋਈ ਨਹੀਂ ਦਿੰਦਾ, ਛੱਡੋ ਪਰਾਂ, ਕਿਸੇ ਨੇ ਕੀ ਕਹਿਣਾ, ਗੁਰਦੁਆਰੇ ਕੋਈ ਇਹ ਤਾਂ ਨਹੀਂ ਰੋਕਦਾ, ਲੰਗਰ ਨਹੀਂ ਛਕਦੇ। ਆਪ ਸਾਰੇ ਜਰਨਲਿਸਟ ਹੀ ਇਹ ਸੋਚਣ ਆਪਣੇ ਆਪਣੇ ਜ਼ਿਲ੍ਹੇ 'ਚ ਇੱਕ ਇੱਕ ਵਰਕਸ਼ਾਪ ਰੱਖਣੀ ਹੈ ਯਾਰ, 2-2 3-3 ਦਿਨ ਦੀ, ਆਹ ਸਿੱਖ ਲਈਏ, ਤੇ ਉਹਦੇ 'ਚ ਵਲੰਟੀਅਰ ਲਈ ਬਹੁਤ ਲੋਕ ਤਿਆਰ ਹੋਣਗੇ। ਕੋਈ ਨਹੀਂ, ਅਸੀਂ ਆ ਜਾਂਦੇ ਹਾਂ ਜੀ, ਆਪਾਂ ਬੈਠ ਕੇ ਗੱਲ ਕਰਦੇ ਹਾਂ। ਇਸੇ ਢੰਗ ਨਾਲ ਪਿੰਡਾਂ ਦੇ ਸਰਪੰਚਾਂ ਨੂੰ ਕਰਨਾ ਚਾਹੀਦਾ। ਜਿਹੜੇ ਸਰਪੰਚਾਂ ਨੂੰ ਲੱਗ ਗਿਆ ਪਤਾ ਕਿ ਹਾਂ, ਉਹ ਬਲਾਕ ਦੇ ਵਿੱਚ ਇਕੱਠੇ ਹੋਣ, ਆਪਦੇ 'ਚ ਆਪ ਇਕੱਠੇ ਹੋ ਕੇ ਬੈਠਣ, ਬੰਦੇ ਬੁਲਾ ਲੈਣ ਜਿਹੜੇ ਕਹਿਣ ਵੀ ਸਾਨੂੰ ਤਾਂ ਆਹ ਚੀਜ਼ਾਂ ਦੱਸੋ, ਫਿਰ ਚਾਹੇ ਜ਼ਿਲ੍ਹਿਆਂ ਦੇ ਵਿੱਚ ਚਲੇ ਜਾਣ। ਫਿਰ ਇਹ ਲੋਕਾਂ ਨੂੰ ਆਪ ਕਰਨਾ ਪਊਗਾ, ਸਟੇਟਾਂ ਤੋਂ ਨਹੀਂ। ਜੇ ਗੁਰੂ ਨਾਨਕ ਸਾਹਿਬ ਇਹ ਕਹਿੰਦੇ ਵੀ ਜਿਹੜੀ ਸਟੇਟ ਆ ਉਹ ਦੇਖ ਦੱਸੂਗੀ ਸਾਨੂੰ ਤਾਂ ਆ ਕੇ, ਉਹਨਾਂ ਨੇ ਜਾ ਜਾ ਕੇ ਇਹ ਚੀਜ਼ਾਂ ਕੀਤੀਆਂ ਨਾ, ਸਾਨੂੰ ਦਿਖਾਇਆ, ਸਾਡੇ ਕੋਲ ਪ੍ਰੈਕਟੀਕਲ ਗੱਲ ਹੈ। ਗਿਆਨ ਜਿਹੜਾ ਹੈ ਉਹ ਜਿੰਨਾ ਵੰਡਿਆ ਜਾਊਗਾ ਉਨਾ ਹੀ ਸਭ ਤੋਂ ਜ਼ਿਆਦਾ ਗਿਆਨ ਦਾ ਦਾਨ ਵੀ ਸਭ ਤੋਂ ਬੜਾ ਦਾਨ ਹੈ, ਮਟੀਰੀਅਲ ਕਿਸੇ ਵੀ ਦਾਨ ਤੋਂ ਵੱਡਾ। ਜਿਹੜੇ ਪੜ੍ਹੇ ਲਿਖੇ ਸੱਜਣ ਨੇ, ਪੰਚਾਇਤੀ ਰਾਜ 'ਚ ਪਿੰਡਾਂ ਬਾਰੇ ਸੋਚਦੇ ਨੇ, ਪਹਿਲਾਂ ਉਹ ਆਪ ਇੱਕ ਵਰਕਸ਼ਾਪ ਲਾ ਲੈਣ, ਫਿਰ ਉਹ ਅੱਗੇ ਚੱਲ ਪੈਣ। ਕੀ ਫਰਕ ਪੈਂਦਾ ਜੇ 200 ਬੰਦਾ ਸਿੱਖ ਜੇ, 200 ਬੰਦਾ ਇੱਕ ਜ਼ਿਲ੍ਹੇ ਨੂੰ ਤਾਂ ਕਵਰ ਜਦ ਮਰਜ਼ੀ ਕਰ ਸਕਦਾ ਜਦੋਂ, ਔਰ ਉਹਦੇ ਚੋਂ ਹੀ ਉਹ ਵੱਡੇ ਲੀਡਰ ਬਣਨਗੇ। ਫਿਰ ਅਲਟਰਨੇਟਿਵ ਪੋਲਿਟਿਕਸ ਕਿੱਥੋਂ ਨਿਕਲੇਗੀ? ਜਿਹੜੇ ਬੰਦੇ ਪਿੰਡ ਨੂੰ ਟ੍ਰੇਨ ਕਰਨ ਤੁਰ ਪਏ, ਉਹ ਤੁਹਾਡੇ ਐਮਐਲਏ ਨਾਲੋਂ ਸਿਆਣੇ ਹੋਣਗੇ। ਉਹਨਾਂ ਚੋਂ ਫਿਰ ਐਮਐਲਏ ਕਿਉਂ ਨਹੀਂ ਬਣ ਸਕਦਾ ਜੀ ਅੱਗੇ ਨੂੰ? ਉਹਨਾਂ ਚੋਂ ਐਮਪੀ ਕਿਉਂ ਨਹੀਂ ਬਣ ਸਕਦਾ ਅੱਗੇ ਨੂੰ? ਤੇ ਇਸ ਕਰਕੇ ਇਹ ਜਿਹੜੇ ਪ੍ਰੋਸੈਸ ਜਦੋਂ ਚੱਲੇਗਾ, ਤਰੀਕਾ ਜਦੋਂ ਚੱਲੇਗਾ, ਜਿਵੇਂ ਕੁਦਰਤ ਕਹਿੰਦੀ ਹੈ ਦਾ ਨਿਯਮ ਹੈ ਨਾ, ਜੋ ਬੀਜੋਗੇ ਉਹ ਵੱਢੋਗੇ।
ਗਿਆਨ ਬੀਜ ਦੋਗੇ ਪਿੰਡ ਵਾਲਾ ਤਾਂ ਗਿਆਨ ਦਾ ਬੋਹੜ ਪੈਦਾ ਹੋ ਜਾਏਗਾ। ਅਗਿਆਨੀ ਐਮਐਲਏ, ਐਮਪੀ ਆਪੀ ਜਿਹੜਾ ਗਿਆਨਵਾਨ ਬੰਦਾ ਹੋ ਗਿਆ, ਉਹ ਜਿੱਡਾ ਮਰਜ਼ੀ ਤਖਤ ਤੇ ਬੈਠਾ ਹੋਵੇ, ਉਹਨੂੰ ਕਹੇਗਾ ਤੂੰ ਮੂਰਖ ਆਦਮੀ ਹੈ, ਮੈਂ ਨਹੀਂ ਤੇਰਾ ਮੈਂ ਤਾਂ ਹੈਗਾ। ਜੇਲ੍ਹਾਂ ਦੇ ਵਿੱਚ ਵੀ ਬੰਦਾ ਆਜ਼ਾਦ ਹੁੰਦਾ, ਬਾਹਰ ਤੁਰਿਆ ਫਿਰਦਾ ਬੰਦਾ ਗੁਲਾਮ ਵੀ ਹੁੰਦਾ। ਉਹ ਕੇਵਲ ਇਸ ਕਰਕੇ ਹੁੰਦਾ ਕਿਉਂਕਿ ਉਹਦੀ ਦਿਮਾਗੀ ਸਥਿਤੀ ਕੀ ਹੈ, ਇਹ ਸਾਰੇ ਗੱਲਾਂ ਤੇ ਨਿਰਭਰ ਕਰਦੀ ਹੈ। ਇਹ ਸਭ ਦੀ ਜ਼ਿੰਮੇਵਾਰੀ ਸਾਡੀ ਸਿਵਲ ਸੁਸਾਇਟੀ ਤੇ ਹੈ। ਜਿਹੜੇ ਪ੍ਰੋਫੈਸਰ ਨੇ, ਜਿਹੜੇ ਪੜ੍ਹ ਲਿਖ ਗਏ, ਜਿਹੜੇ ਪੱਤਰਕਾਰ ਨੇ, ਜਿਹੜੇ ਹੋਰ ਵੱਖ-ਵੱਖ ਕਿੱਤਿਆਂ ਦੇ ਵਿੱਚ ਬੰਦੇ ਨੇ ਜਾਂ ਪਿੰਡਾਂ ਦੇ ਵਿੱਚ ਹੀ ਸਮਾਜ ਸੇਵੀ ਬੰਦੇ ਅਜੇ ਕੋਈ ਪੰਜਾਬ 'ਚ ਬਹੁਤ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਆਪ ਹੋਰ ਜ਼ਿਆਦਾ ਜਾਣਕਾਰੀ ਲੈ ਕੇ ਉਹ ਪਿੰਡਾਂ 'ਚ ਤੁਰਨ ਤੇ ਤੁਰ ਕੇ ਆਪਣੇ ਪਿੰਡਾਂ ਨੂੰ ਆਪ ਖੜੇ ਕਰਨ, ਹੋਰ ਕੋਈ ਤਰੀਕਾ ਨਹੀਂ ਹੈ।
ਬਿਲਕੁਲ, ਬਹੁਤ ਸ਼ੁਕਰੀਆ ਜੀ, ਤੁਸੀਂ ਕੀਮਤੀ ਸਮਾਂ ਦਿੱਤਾ। ਸੋ ਬਿਲਕੁਲ ਬੌਧਿਕ ਕੰਗਾਲੀ ਚੋਂ ਨਿਕਲਣਾ ਬੇਹੱਦ ਇਸ ਸਮੇਂ ਜ਼ਰੂਰੀ ਆ ਤੇ ਉਹ ਕਿਵੇਂ ਨਿਕਲਿਆ ਜਾ ਸਕਦਾ? ਜੇਕਰ ਸਾਨੂੰ ਆਪਣੇ ਬੁਨਿਆਦੀ ਜਿਹੜੇ ਸਾਡੇ ਹੱਕ ਆ ਉਹਨਾਂ ਬਾਰੇ ਜਾਣਕਾਰੀ ਹੋਊਗੀ। ਸੋ ਉਸੇ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਮਸਲੇ ਨੂੰ ਲੈ ਕੇ ਅੱਜ ਗ੍ਰਾਮ ਸਭਾ ਦਾ ਮਤਾ ਪਾਇਆ ਗਿਆ, ਜਿਸ ਦੇ ਵਿੱਚ ਜੋ ਮੰਗਾਂ ਉਹ ਰੱਖੀਆਂ ਗਈਆਂ ਤੇ ਮਤੇ ਪਾਏ ਗਏ ਆ ਤੇ ਮਤੇ ਸਰਕਾਰ ਤੱਕ ਇਹ ਜਾਣਗੇ ਤੇ ਇਸ ਸਿਸਟਮ ਦੇ ਤਹਿਤ ਆਪਣੀ ਆਵਾਜ਼ ਜਿਹੜੀ ਹੈਗੀ ਆ ਉਸ ਨੂੰ ਬੁਲੰਦ ਕਰਨ ਦੀ ਇੱਕ ਜੋ ਕੋਸ਼ਿਸ਼ ਹੈ ਉਹ ਕੀਤੀ ਗਈ ਹੈ ਪਿੰਡ ਕਲਸਨਾ ਦੇ ਲੋਕਾਂ ਦੇ ਵੱਲੋਂ। ਤੇ ਇਹ ਮਤਾ ਹੁਣ ਕੀ ਰੰਗ ਲੈ ਕੇ ਆਊਗਾ, ਜਾਂ ਇੱਥੋਂ ਦੇ ਲੋਕ ਕਿੰਨੇ ਜਾਗਰੂਕ ਹੋਣਗੇ, ਜਾਂ ਸਰਕਾਰਾਂ ਇਸ ਤੋਂ ਕੀ ਸਮਝਣਗੀਆਂ, ਸਿੱਖਣਗੀਆਂ, ਉਹ ਆਉਣ ਵਾਲੇ ਸਮੇਂ 'ਚ ਕੀ ਕੁਝ ਹੁੰਦਾ ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਸਤਨਾਮ ਸਿੰਘ, Punjabi lok channel.